ਤੇ ਜਿਹੜਾ ਅਕਾਲੀ ਦਲ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਅਸਤੀਫੇ ਪ੍ਰਵਾਨ ਕਰਕੇ, ਢਾਂਚਾ ਭੰਗ ਕਰਕੇ ਨਵੀਂ ਮੈਂਬਰਸ਼ਿਪ ਭਰਤੀ ਸ਼ੁਰੂ ਕਰਤੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਲਾਹਨਾ ਕੀਤੀ ਕਿ ਬਹੁਤ ਵਧੀਆ ਗੱਲ ਹੈ, ਸੂਬਿਆਂ 'ਚ ਵੀ ਨਾਲ ਦਿਆਂ 'ਚ ਪੰਜਾਬ 'ਚ ਭਰਤੀ ਹੋ ਰਹੀ ਹੈ, ਵਧੀਆ ਗੱਲ ਹੈ। ਪਰ ਇਹ ਲੋਕ ਉਸੇ ਅਕਾਲੀ ਦਲ ਤੇ ਕਿੰਤੂ ਸਵਾਲ ਉਠਾ ਰਹੇ ਹੈ।
ਪੰਥਕ ਸਿਆਸਤ ਅੰਦਰ ਬਹੁਤ ਹਲਚਲ ਹੈ, ਬਹੁਤ ਚਰਚਾਵਾਂ ਨੇ, ਧਿਰਾਂ ਵੀ ਦੋ ਬਣੀਆਂ ਹੋਈਆਂ ਨੇ। ਕੋਈ ਬਾਹਰਲਾ ਦਖਲ ਦੇ ਰਿਹਾ ਹੈ ਜਾਂ ਫਿਰ ਅੰਦਰ ਖਾਤੇ ਇੰਨੀ ਜ਼ਿਆਦਾ ਖਿੱਚੋਤਾਣ ਹੈ ਕਿ ਇੱਕ ਦੂਜੇ ਤੋਂ ਹੀ ਇਨਸਿਕਿਉਰਿਟੀ ਨਜ਼ਰ ਆਉਂਦੀ ਹੈ। ਇਸ ਤੇ ਗੱਲਬਾਤ ਕਰਾਂਗੇ, ਖਾਸ ਕਰਕੇ SGPC ਦੇ ਪ੍ਰਧਾਨ ਦੇ ਅਸਤੀਫੇ ਤੋਂ ਬਾਅਦ ਜੋ ਚਰਚਾ ਛਿੜੀ ਹੈ, ਉਹਨਾਂ ਨੂੰ ਅਪੀਲਾਂ ਵੀ ਹੋਈਆਂ ਨੇ। SGPC member Gurpreet Singh Jhabbar ਸਾਡੇ ਨਾਲ ਨੇ। ਉਹ ਕੀ ਨਜ਼ਰੀਆ ਰੱਖਦੇ ਆ, ਕੀ ਸੋਚਦੇ ਆ, ਖਾਸ ਕਰਕੇ SGPC ਦੇ ਹਿੱਸਾ ਹੋਣ ਦੇ ਨਾਤੇ, ਮੈਂਬਰ ਹੋਣ ਦੇ ਨਾਤੇ, ਉਹ ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਝੱਬਰ ਸਾਹਿਬ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਹਾਂ ਕਿ SGPC ਪ੍ਰਧਾਨ ਦਾ ਅਸਤੀਫਾ ਕੋਈ ਇਹ ਨਹੀਂ ਕਿ ਸਹਿਜ ਸੁਭਾਅ ਆ ਗਿਆ, ਉਹਦੇ ਲਈ ਪਹਿਲਾਂ ਹਾਲਾਤ ਪੱਕਦੇ ਆ, ਅਖੀਰ 'ਚ ਜਾ ਕੇ SGPC ਪ੍ਰਧਾਨ ਅਸਤੀਫਾ ਦੇ ਦਿੰਦੇ ਆ ਔਰ ਨਾਲ ਦੱਸਦੇ ਆ, ਦਲੀਲ ਦਿੰਦੇ ਆ ਕਿ ਨੈਤਿਕ ਜ਼ਿੰਮੇਵਾਰੀ ਸਮਝਦੇ ਆ ਮੈਂ ਅਸਤੀਫਾ ਦਿੱਤਾ ਹੈ। ਪਰ ਇਹ ਗੱਲ ਕੋਈ ਛੋਟੀ ਨਹੀਂ ਹੈ। ਤੁਸੀਂ ਪਹਿਲਾਂ ਤਾਂ ਇਹ ਦੱਸੋ ਕਿ ਅਸਤੀਫੇ ਦੇ ਹੱਕ ਵਿੱਚੋਂ ਜਾਂ ਤੁਹਾਨੂੰ ਵੀ ਦੁੱਖ ਲੱਗਿਆ ਬਾਕੀਆਂ ਦੇ ਵਾਂਗ?
ਨਹੀਂ ਜੀ, ਬਹੁਤ ਦੁੱਖ ਲੱਗਿਆ ਗਾ dhami ਸਾਹਿਬ ਦੇ ਅਸਤੀਫੇ ਤੋਂ ਬਾਅਦ, ਕਿਉਂਕਿ dhami ਸਾਹਿਬ ਦੀਆਂ ਬਹੁਤ ਸੇਵਾਵਾਂ ਨੇ। ਪੁਰਾਣਾ ਸੰਘਰਸ਼ ਵੇਖ ਲਓ, ਜਦੋਂ ਇੱਥੇ ਬੇਅੰਤ ਸਿੰਘ ਵਰਗੇ, KPS ਵੱਲ ਵਰਗਿਆਂ ਦੀਆਂ ਸਰਕਾਰਾਂ ਸੀ, ਕਿਸੇ ਸਿੱਖ ਨੌਜਵਾਨ ਦੇ ਹੱਕ 'ਚ ਵਕਾਲਤ ਕਰਨੀ, ਸੰਘਰਸ਼ ਲੜਨਾ ਤਾਂ ਚੱਕ ਕੇ ਬੱਸਾਂ 'ਚੋਂ ਲਾਹ ਕੇ ਮਾਰ ਦੇਣਾ, ਮੁਕਾਬਲਾ ਬਣਾ ਦੇਣਾ। ਤਾਂ dhami ਸਾਹਿਬ ਨੇ ਬੜਾ ਸਟਰਗਲ ਕੀਤਾ, ਉਹ ਫਿਰੋਜ਼ਪੁਰਾਂ ਤੱਕ ਜਾ ਜਾ ਕੇ ਤਰੀਕਾਂ ਲੜੀਆਂ ਜਾਂ ਹੋਰ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀ ਸੇਵਾ ਮੈਂਬਰ ਰਹੇ, ਪ੍ਰਧਾਨ ਬਣਾਉਣ ਦੀ ਇੱਕ ਦੋ ਵਾਰੀ ਉਹਨਾਂ ਨੂੰ ਸੇਵਾ ਲੱਗਦੀ ਤੇ ਉਹਨਾਂ ਨੇ ਆਪ ਮਨ੍ਹਾ ਕੀਤਾ। ਹੁਣ ਜੇ ਸੇਵਾਵਾਂ ਨਿਭਾ ਰਹੇ ਹੈ, ਤੁਸੀਂ ਦੇਖੋ ਧਰਮ ਪ੍ਰਚਾਰ ਦਾ ਕਿੱਡਾ ਮਤਲਬ ਬੋਲਬਾਲਾ ਪ੍ਰਚਾਰ ਹੋ ਰਿਹਾ ਤੇ ਐਜੂਕੇਸ਼ਨ ਦੇ ਵਿੱਚ ਕਿੰਨਾ ਵਧੀਆ ਸਾਡੇ ਸਕੂਲ ਕਾਲਜਾਂ ਦੇ ਵਿੱਚ, ਤੇ ਖਾਸ ਕਰ ਆਹ ਦੋ ਨਵੀਆਂ ਅਕੈਡਮੀਆਂ ਤੁਸੀਂ ਵੇਖਿਆ ਆ 27 ਸੈਕਟਰ ਦੇ ਵਿੱਚ ਹੈ ਨਾ ਜੀ, ਕਲਗੀਧਰ ਨਿਵਾਸ ਦੇ ਵਿੱਚ ਸਾਡੇ ਗੁਰਸਿੱਖ ਬੱਚਿਆਂ ਨੂੰ IAS IPS ਹੈ ਨਾ, ਤੇ ਨਾਲ ਪਟੌੜਾ ਇੰਸਟੀਚਿਊਟ ਦੇ ਵਿੱਚ ਲਾ ਦਾ, ਜੁਡੀਸ਼ਰੀ ਦਾ। ਤਾਂ ਕਹਿਣ ਦਾ ਭਾਵ ਬਹੁਤ ਸਾਰੇ ਕੰਮ dhami ਸਾਹਿਬ ਨੇ ਕੀਤੇ ਨੇਗੇ ਬਹੁਤ ਸਾਦਗੇ ਤਰੀਕੇ ਨਾਲ। ਸੋ ਇਸ ਕਰਕੇ ਦੁੱਖ ਤਾਂ ਲੱਗਦੀ ਹੈ। ਪਰ
ਉਹ ਇੰਨੇ ਜੁਝਾਰੂ ਨੇ dhami ਸਾਹਿਬ, ਤਾਂ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਮੈਦਾਨ ਛੱਡ ਕੇ ਕਿਉਂ ਭੱਜੇ? ਉਹਨਾਂ ਨੂੰ ਕਿਹਾ ਜਾ ਰਿਹਾ, ਉਹਨਾਂ ਦੇ ਆਲੋਚਕ ਕਹਿੰਦੇ ਆ ਕਿ ਉਹ ਮੈਦਾਨ ਨਹੀਂ ਸੀ ਉਹਨਾਂ ਨੂੰ ਛੱਡਣਾ ਚਾਹੀਦਾ, ਡਟ ਕੇ ਪਹਿਰਾ ਦੇਣਾ ਚਾਹੀਦਾ ਆਪਦੀ ਜ਼ਿੰਮੇਵਾਰੀ ਤੇ।
ਨਹੀਂ, ਜ਼ਿੰਮੇਵਾਰੀ ਤੇ ਪਹਿਰਾ ਦੇਣਗੇ, ਸਾਨੂੰ ਵਿਸ਼ਵਾਸ ਹੈ, ਦੇਣਾ ਚਾਹੀਦਾ, ਸਾਡੀ ਆਸ ਵੀ ਹੈ, ਦੇਣਗੇ ਵੀ। ਪਰ ਨੈਤਿਕਤਾ ਕੋਈ ਚੀਜ਼ ਹੁੰਦੀ ਹੈ। ਜੋ ਸੱਤ ਮੈਂਬਰੀ ਦੇ ਵਿੱਚ ਸ਼ਰਾਰਤੀ ਬੰਦੇ ਕੀ ਕੁਝ ਬਿਆਨਬਾਜ਼ੀ, ਦੂਸ਼ਣਬਾਜ਼ੀ ਕਰ ਰਹੇ ਹੈ। akal takht ਸਾਹਿਬ ਨੇ ਸੇਵਾ ਲਾਈ ਹੈ ਪੰਥ ਨੂੰ ਇਕੱਠਾ ਕਰਨ ਦੀ ਤੇ ਆਗੂ ਬਣਾਇਆ ਹਰਜਿੰਦਰ ਸਿੰਘ dhami.
ਤੇ 2 ਤਰੀਕ ਤੋਂ ਬਾਅਦ ਧਾਮੀ ਨੂੰ ਤਾਂ ਆਗੂ ਮੰਨ ਹੀ ਨਹੀਂ ਰਹੇ। ਤੁਸੀਂ ਵੇਖਿਆ ਕਹੇ ਜੀ ਬਿਆਨਬਾਜ਼ੀ, ਦੂਸ਼ਣਬਾਜ਼ੀ ਉਹਦੇ ਤੋਂ ਹੀ ਚੱਲੇ ਕਾਲੇ ਆਹ ਵਡਾਲਾ ਸਾਹਿਬ ਵਰਗੇ ਤੁਸੀਂ ਵੇਖਿਆ ਜੋ ਇਹਨਾਂ ਦਾ ਏਜੰਡਾ, ਜੋ ਏਜੰਡਾ ਲੈ ਕੇ ਚੱਲੇ ਸੀ ਕਿ ਕੌਮ ਨੂੰ, ਪੰਥ ਨੂੰ, ਪੰਜਾਬ ਨੂੰ ਲੀਡਰਲੈਸ ਕਰਨਾ, ਤੇ ਅੱਜ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਅਸਤੀਫਾ ਦੇਈ ਬੈਠਾ ਗਾ ਤੇ ਅਕਾਲੀ ਦਲ ਦਾ ਵੀ ਪ੍ਰਧਾਨ ਕਾਰਜਕਾਰੀ ਹੈ।
ਕਿੰਨਾ ਦੀ ਬਿਆਨਬਾਜ਼ੀ ਤੋਂ ਤੁਹਾਨੂੰ ਦੁੱਖ ਲੱਗਿਆ?
ਇਹਨਾਂ ਦਾ ਹੀ ਸਾਰਾ ਜੋ ਕੁਛ ਇਹਨਾਂ ਨੇ ਜੋ ਏਜੰਸੀਆਂ ਦੇ ਇਸ਼ਾਰੇ ਤੇ ਪੰਜਾਬ ਨੂੰ, ਕੌਮ ਨੂੰ ਕਮਜ਼ੋਰ, ਕਿੱਥੇ ਕੌਮ ਲੜਾਈ ਲੜ ਰਹੀ ਸੀ ਬੰਦੀ ਸਿੰਘਾਂ ਦੀ, ਕਿੱਥੇ ਕੌਮ ਲੜਾਈ ਲੜ ਰਹੀ ਸੀ ਪੰਜਾਬ ਦੀ, ਕਿਸਾਨ ਲੜਾਈ ਲੜ ਰਹੇ ਸੀ, ਪੰਥ ਦੀ ਲੜਾਈ ਗੱਲ ਹੋ ਰਹੀ ਸੀ, ਸੈਂਟਰ ਦੇ ਖਿਲਾਫ, ਦਿੱਲੀ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਗੱਲ ਕਰਨੀ ਸੀ। ਕਿਹਨੇ ਕਰਨੀ ਸੀ? ਅਕਾਲੀ ਦਲ ਨੇ, ਕਿਉਂਕਿ ਸੈਂਟਰ ਦੀਆਂ ਪਾਰਟੀਆਂ ਤੋਂ ਤਾਂ ਪੰਜਾਬ ਨੂੰ ਕੋਈ ਆਸ ਨਹੀਂ ਨਾ, ਉਮੀਦ ਨਹੀਂ ਨਾ। ਇੱਕ ਸੰਘਰਸ਼ੀ ਤਾਂ ਅਕਾਲੀ ਨੇ ਜਿਹੜੇ ਜੇਲ੍ਹਾਂ ਕੱਟਦੇ ਪੰਜਾਬ ਵਾਸਤੇ, ਸ਼ਹੀਦੀਆਂ ਦਿੰਦੇ ਨੇ। ਸੋ ਉਹ ਅਕਾਲੀ ਜਮਾਤ ਨੇ ਹੀ ਸੰਘਰਸ਼ ਕਰਨਾ ਸੀ, ਪਰ 6 ਮਹੀਨਿਆਂ 'ਚ ਇਹ ਲੋਕਾਂ ਨੇ, 7 ਮਹੀਨੇ ਹੋ ਗਏ, ਕਿੱਧਰ ਪੰਥ ਨੂੰ ਉਲਝਾ ਰੱਖਿਆ। ਨਾ ਇੱਥੇ ਕੋਈ ਸੈਂਟਰ ਦੀ ਗੱਲ ਹੋ ਰਹੀ ਹੈ, ਨਾ ਸੂਬਾ ਸਰਕਾਰ ਦੀ ਗੱਲ ਹੋ ਰਹੀ ਹੈ, ਅਕਾਲੀ ਦਲ ਦੇ ਦਾਲੇ ਹੋਏ ਹੈ। ਤੇ ਅੱਜ ਵੀ 7 ਮੈਂਬਰੀ ਧਾਮੀ ਸਾਹਿਬ ਨੇ ਇਸੇ ਕਰਕੇ ਕਿਹਾ ਨਾ, ਬਡੂੰਗਰ ਸਾਹਿਬ ਦੇ ਅਸਤੀਫੇ ਸੁਣੋ, ਕਹਿ ਰਹੇ ਹੈ ਕਿ ਕਿਸੇ ਸਿੱਟੇ ਤੇ ਨਹੀਂ ਪਹੁੰਚੇ। ਅਕਾਲ ਤਖਤ ਸਾਹਿਬ ਨੇ ਏਕੇ ਵਾਸਤੇ ਬਣਾਈ ਸੀ, ਤੇ ਜਿਹੜਾ ਅਕਾਲੀ ਦਲ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਅਸਤੀਫੇ ਪ੍ਰਵਾਨ ਕਰਕੇ, ਢਾਂਚਾ ਭੰਗ ਕਰਕੇ ਨਵੀਂ ਮੈਂਬਰਸ਼ਿਪ ਭਰਤੀ ਸ਼ੁਰੂ ਕਰਤੀ, ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਲਾਹਨਾ ਕੀਤੀ ਕਿ ਬਹੁਤ ਵਧੀਆ ਗੱਲ ਹੈ, ਸੂਬਿਆਂ 'ਚ ਵੀ ਨਾਲਦਿਆਂ 'ਚ ਪੰਜਾਬ 'ਚ ਭਰਤੀ ਹੋ ਰਹੀ ਹੈ, ਵਧੀਆ ਗੱਲ ਹੈ। ਪਰ ਇਹ ਲੋਕ ਉਸੇ ਅਕਾਲੀ ਦਲ ਤੇ ਕਿੰਤੂ ਸਵਾਲ ਉਠਾ ਰਹੇ ਹੈ, ਪਰ ਦੂਜੇ ਪਾਸੇ
7 ਮੈਂਬਰੀ ਕਮੇਟੀ ਦੇ ਬਾਕੀ ਮੈਂਬਰ ਜਿਹੜੇ ਰਹਿ ਗਏ ਨਾ, ਜਿਨ੍ਹਾਂ ਨੇ ਤਾਂ ਅਸਤੀਫੇ ਦਿੱਤੇ ਪਾਸੇ ਹੋ ਗਏ, ਜਿਹੜੇ ਰਹਿ ਗਏ ਉਹ ਤੇ ਅਕਾਲ ਤਖਤ ਸਾਹਿਬ ਲਿਖ ਕੇ ਦੇ ਆਏ, ਕਹਿੰਦੇ ਕਿ ਸਹਿਯੋਗ ਨਹੀਂ ਦਿੱਤਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ।
ਇਹਦੀ ਮਨਸਾ ਤਾਂ ਕਾਹਲੀ ਤੋਂ ਹੀ ਪਤਾ ਲੱਗਦਾ ਨਾ ਜੀ। ਤੁਸੀਂ ਇਹ ਦੇਖੋ ਕਿੱਥੇ ਫਰਜ਼ ਬਣਦਾ ਸੀ ਦੂਜੇ ਅਕਾਲੀ ਦਲਾਂ ਕੋਲੇ ਜਾ ਕੇ ਬੇਨਤੀ ਕਰਦੇ ਇਹ ਵੀ ਭਾਈ ਜਥੇਦਾਰ ਸਾਹਿਬ ਨੇ ਇਹ ਨਹੀਂ ਕਿਹਾ ਵੀ ਇਹ 4 ਦਾਗੀ ਨੇ, ਇਹਨਾਂ ਨੂੰ ਵਿੱਚ ਵਾੜ ਲਓ, ਜਿਹੜੇ ਲੋਕਾਂ ਵੱਲੋਂ ਨਕਾਰੇ ਹੋਏ ਬਾਗੀ ਨੇ ਇਹਨਾਂ ਨੂੰ ਵਾੜ ਲਓ। ਇਕੱਲੇ ਜਥੇਦਾਰ ਸਾਹਿਬ ਨੇ ਇਹ ਨਹੀਂ ਕਿਹਾ, ਇਹ ਕਿਹਾ ਪੰਥ ਇਕੱਠਾ ਕਰੋ, ਕੌਮ ਇਕੱਠੀ ਕਰੋ। ਤਾਂ ਦੂਜੇ ਅਕਾਲੀ ਦਲਾਂ ਕੋਲੇ ਜਾਣਾ ਸੀ ਵੀ ਜਿਵੇਂ ਭਾਈ ਅਕਾਲੀ ਦਲ ਨੇ ਢਾਂਚਾ ਭੰਗ ਕੀਤਾ, ਤੁਸੀਂ ਭੰਗ ਕਰ ਦਿਓ। ਜਿਹੜੇ ਨਵੇਂ ਅਕਾਲੀ ਦਲ ਬਣ ਰਹੇ ਹੈ ਉਹਨਾਂ ਕੋਲੇ ਵੀ ਜਾਣਾ ਸੀਗਾ ਵੀ ਭਾਈ ਨਵੇਂ ਕਿਉਂ ਬਣਾ ਰਹੇ ਹੋ, ਸਿੰਘ ਸਾਹਿਬ ਨੇ ਤਾਂ ਕਿਹਾ ਸਾਰੇ ਅਕਾਲੀ ਦਲ ਇਕੱਠੇ ਹੋ, ਪਰ ਉਸੇ ਅਕਾਲੀ ਦਲ ਨੂੰ ਟਾਰਗੇਟ ਕਰ ਰਹੇ ਹੈ ਜਿਹੜਾ ਅਕਾਲੀ ਦਲ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਚੱਲ ਰਿਹਾ ਹੈਗਾ। ਦੂਜਾ ਆਪ ਹੀ ਨਹੀਂ ਅਕਾਲ ਤਖਤ ਸਾਹਿਬ ਦੀ ਮੰਨ ਰਹੇ, ਸਿੰਘ ਸਾਹਿਬ ਤਾਂ ਭਰਤੀ ਦੀ ਸਹਾਇਤਾ ਕਰ ਰਹੇ ਹੈ ਤੇ ਇਹ ਕਰ ਰਹੇ ਆ ਕਿ ਬੋਗਸ ਹੈ। ਉਹ
ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹਰ ਗੱਲ ਮੰਨ ਰਹੀ ਹੈ?
ਬਿਲਕੁਲ, ਕੱਲੀ ਕੱਲੀ ਗੱਲ ਤੁਸੀਂ ਵੇਖ ਰਹੇ ਹੋ ਜਿਸ ਦਿਨ ਤੋਂ।
ਫਿਰ ਤੁਹਾਡੇ ਤੇ ਸਵਾਲ ਇਹ ਕਿਉਂ ਉੱਠਦੇ ਸ਼੍ਰੋਮਣੀ ਅਕਾਲੀ ਦਲ ਤੇ ਕਿ ਭਗੌੜੇ ਹੋ ਗਏ, ਹੁਕਮ ਕਿਉਂ ਨਹੀਂ ਮੰਨਦੇ, ਇਨ ਬਿਨ ਲਾਗੂ ਕਿਉਂ ਨਹੀਂ ਕਰਦੇ, ਪਿੱਠ ਕਿਉਂ ਦਿਖਾਉਂਦੇ ਐ? 7 ਮੈਂਬਰੀ ਕਮੇਟੀ ਨੇ ਭਰਤੀ ਪ੍ਰਕਿਰਿਆ ਸ਼ੁਰੂ ਕਰਾਉਣੀ ਸੀ, ਉਹਨਾਂ ਨੂੰ ਪਾਸੇ ਰੱਖ ਕੇ ਨਵੀਂ ਕਿਉਂ ਭਰਤੀ ਕਮੇਟੀ ਬਣਾਈ?
ਨਹੀਂ, ਲੌਜਿਕ ਵੀ ਦੇਣ, ਕੋਈ ਉਦਾਹਰਨ ਵੀ ਦੇਣ ਨਾ। ਭਗੌੜੇ ਆਪ ਜਿਹੜੇ ਭਗੌੜੇ ਨੇ ਅਕਾਲ ਤਖਤ ਸਾਹਿਬ ਤੋਂ, ਉਹੀ ਰੌਲਾ ਪਾਈ ਜਾ ਰਹੇ ਹੈ। ਤੁਸੀਂ ਇਹ ਦੇਖੋ, ਅਕਾਲ ਤਖਤ ਸਾਹਿਬ ਤੇ ਜਾਂਦੇ ਹੈ, ਪਹਿਲੀ ਐਪਲੀਕੇਸ਼ਨ ਕਿ ਸਿੰਘ ਸਾਹਿਬ ਜੀ, 7 ਤੋਂ ਲੈ ਕੇ 17 ਤੱਕ ਅਕਾਲੀ ਸਰਕਾਰ ਰਹੀ ਹੈ, ਅਸੀਂ ਉਹ 'ਚ ਭਾਈਵਾਲ ਸੀ, ਬਹੁਤ ਵੱਡੇ ਗੁਨਾਹ ਹੋਏ ਨੇ, ਸਾਡੇ ਤੇ ਬੋਝ ਹੈ, ਸਾਨੂੰ ਸੇਵਾ ਲਾਓ, ਸਾਡੇ ਬੋਝ ਮੁਕਤ ਕਰੋ ਸਾਨੂੰ।
ਜੀ ਜੀ ਜੀ
ਸਾਈਨ ਨੇ ਸਾਰਿਆਂ ਦੇ, ਟੋਟਲ ਦੇ ਦਾਗੀਆਂ ਦੇ। ਪਰ ਜਦੋਂ ਸਿੰਘ ਸਾਹਿਬ ਪ੍ਰਕਿਰਿਆ ਨਿਯਮ ਮੁਤਾਬਕ ਜਦੋਂ ਅਕਾਲ ਤਖਤ ਤੇ ਚਲਾਉਂਦੇ ਆ, ਉੱਥੇ ਮੁੱਕਰ ਗਏ, ਮੁੱਕਰ ਗਏ। ਕਹਿੰਦੇ ਇਹ ਸਾਰੇ ਚੰਦੂ ਮਾਜਰੇ ਤੋਂ ਲੈ ਕੇ, ਰੱਖੜੇ ਤੋਂ ਲੈ ਕੇ, ਬੀਬੀ ਜਗੀਰ ਕੌਰ ਤੋਂ ਲੈ ਕੇ, ਢੀਂਡਸਿਆਂ ਤੋਂ ਲੈ ਕੇ, ਟੋਟਲੀ ਜਿਹੜੇ ਦਾਗੀ ਮਹਿਕਮਾ।
ਕੌਣ ਕੌਣ ਮੁੱਕ ਰਿਹਾ?
ਮਤਲਬ ਉਸ ਤੋਂ ਬਾਅਦ ਫਿਰ ਚਲੋ 7 ਮੈਂਬਰੀ ਕਮੇਟੀ ਬਣ ਗਈ। ਅਕਾਲ ਤਖਤ ਸਾਹਿਬ ਦਾ ਪਹਿਲਾ ਸਿਧਾਂਤ ਤਾਂ ਇਹੀ ਹੈ ਨਾ ਕਿ ਗੁਰੂ ਵਾਲੇ ਬਣੋ।
ਜੀ
ਸਿੰਘ ਸਾਹਿਬਾਨ ਕਿਤੇ ਵੀ ਜਾਂਦੇ ਐ, ਚਾਹੇ ਕਿਸੇ ਗੁਰਸਿੱਖ ਦੇ ਘਰ ਪ੍ਰਸ਼ਾਦਾ ਵੀ ਛਕਦੇ ਐ, ਉਹ ਕਹਿੰਦੇ ਆ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਸਿੰਘ ਸਾਹਿਬ ਇਹ ਕਹਿੰਦੇ ਆ ਨਾ, ਪੁਰਾਣੀ ਲੀਡਰਸ਼ਿਪ ਨੂੰ ਇਸ ਕਰਕੇ ਸੇਵਾਵਾਂ ਲਾਈਆਂ ਸੀ ਨਾ ਕਿ ਸਿੱਖਾਂ ਸਿਧਾਂਤਾਂ ਤੋਂ ਤੁਸੀਂ ਥੜਕ ਗਏ ਹੋ, ਸਿੱਖ ਸਿਧਾਂਤਾਂ ਤੇ ਖਰੇ ਨਹੀਂ ਉਤਰ ਰਹੇ, ਤਾਂਹੀਓ ਸੇਵਾਵਾਂ ਲਾਈਆਂ ਨਾ। ਤੇ ਸਿੱਖੀ ਦਾ ਪਹਿਲਾ ਕਨਸੈਪਟ ਤਾਂ ਇਹੀ ਹੈ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਇਹਨਾਂ ਨੇ ਪਰਿਵਾਰਾਂ ਸਮੇਤ 3 ਤਰੀਕ ਨੂੰ ਅਕਾਲ ਤਖਤ ਸਾਹਿਬ ਤੇ ਗਲ 'ਚ ਪੱਲੇ ਪਾ ਕੇ ਬੱਚਿਆਂ ਸਮੇਤ ਜਾਣਾ ਸੀ ਕਿ ਸਿੰਘ ਸਾਹਿਬ ਜੀ ਤੁਸੀਂ ਬਹੁਤ ਵੱਡੀ ਸੇਵਾ ਲਾਈ ਹੈ, ਧੰਨਵਾਦ, ਤੇ ਸਾਨੂੰ ਬਾਟਾ ਤਿਆਰ ਕਰੋ, ਅੰਮ੍ਰਿਤ ਛਕਾਓ। ਤੇ ਬੱਚਿਆਂ ਨੂੰ ਕਹਿਣਾ ਸੀ ਵੀ ਬਹੁਤ ਲਾਡ ਚਾਅ ਨਾਈਆਂ ਦੀ ਦੁਕਾਨਾਂ ਤੇ ਜਾ ਕੇ ਆਪਾਂ ਬਹੁਤ ਪੂਰੇ ਕਰ ਲਏ, ਪਰ ਅੱਜ ਤੋਂ ਬਾਅਦ ਆਪਾਂ ਵਰਲਡ ਦੇ ਵਿੱਚ 7 ਜਾਣੇ ਚੁਣਿਆ, ਜਿਹਦੇ ਵਿੱਚ ਭਾਈ ਮੈਂ ਵੀ ਆ, ਤੇ ਆਪਾਂ ਨੂੰ ਹੁਣ ਨਿਯਮ 'ਚ ਰਹਿਣਾ ਪਊ। ਗੁਰੂ ਨੇ ਜੋ ਅੰਮ੍ਰਿਤ ਛਕਾਇਆ, ਇਹ ਕਹਿ ਕੇ ਗੱਲ ਨਹੀਂ ਚੱਲਦੀ ਕਿ ਮੈਂ ਵੱਡਾ ਸਿੱਖ ਹਾਂ, ਅਸੀਂ ਅੰਮ੍ਰਿਤਧਾਰੀ ਨੂੰ ਵੱਡੇ ਸਿੱਖ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਅੰਮ੍ਰਿਤ ਛਕ ਕੇ ਪੰਜਾਂ ਤੋਂ ਇਸੇ ਕਰਕੇ ਮਿਸਾਲ ਬਣਾਈ ਸੀ ਕਿ ਕੱਲ੍ਹ ਨੂੰ ਇਹ ਨਾ ਕਹੇ ਗੁਰੂ ਗੋਬਿੰਦ ਸਿੰਘ ਤੋਂ ਵੱਡੇ ਤਾਂ ਨਹੀਂ ਹੋ ਸਕਦੇ ਬੰਦੇ। ਤੇ ਇਹ ਆਪ ਬੱਚਿਆਂ ਸਮੇਤ ਉੱਥੇ ਜਾਂਦੇ ਤੇ ਵੀ ਭਾਈ ਇੱਥੇ ਆਪਾਂ ਵੱਡੀ ਜ਼ਿੰਮੇਵਾਰੀ ਮਿਲੀ ਹੈ, ਪੰਥ ਦੀ ਅਗਵਾਈ ਕਰ ਰਹੇ ਹਾਂ ਆਪਾਂ, ਸੋ ਇਸ ਕਰਕੇ ਸਿੱਖੀ ਦਾ ਪ੍ਰਚਾਰ ਕਰਨਾ ਆਪਾਂ, ਪੰਥ ਦਾ ਪ੍ਰਚਾਰ ਕਰਨਾ, ਪਹਿਲਾਂ ਤੁਸੀਂ ਨਾਈਆਂ ਦੁਕਾਨਾਂ ਤੇ ਜਾਣੀਆਂ ਛੱਡੋ। ਪਰ ਜਦੋਂ 7 ਮੈਂਬਰੀ ਕਮੇਟੀ, ਮੈਂ ਮੈਂਬਰ ਸ਼੍ਰੋਮਣੀ ਕਮੇਟੀ ਹਾਂ, ਮੈਨੂੰ ਨੌਜਵਾਨ ਸਵਾਲ ਕਰਦੇ ਨੇ ਕਿ ਇੱਕ ਅਕਾਲ ਤਖਤ ਵੱਲੋਂ ਬਣਾਈ ਕਮੇਟੀ ਮੈਂਬਰ ਦੇ ਕਲੀਨ ਸ਼ੇਵ ਮੁੰਡੇ ਦੇ ਵਿਆਹ ਦੇ ਵਿੱਚ ਪਟਿਆਲੇ ਦੇ ਵਿੱਚ ਕੀ ਕੁਝ ਚੱਲਿਆ, ਤਾਂ ਕਿੰਤੂ ਹੁੰਦਾ, ਸਵਾਲ ਹੁੰਦਾ, ਦੁੱਖ ਹੁੰਦਾ ਮਨ ਨੂੰ। ਇਹ ਮੰਨ ਰਹੇ ਆ ਅਕਾਲ ਤਖਤ ਦੀ ਗੱਲ? ਆਪਦਾ ਜੀਵਨ ਸਧਾਰਨ ਆ, ਇਹ ਥੋੜ੍ਹੀ ਆ ਵੀ ਇਕੱਲੀ ਚੌਧਰ ਵਾਸਤੇ ਤੁਹਾਡੀ ਤੁਸੀਂ ਕਹਿੰਦੇ ਹੋ। ਸਿੰਘ
ਤੁਸੀਂ ਕਹਿੰਦੇ ਉਹਨਾਂ ਸਾਰਿਆਂ ਦੀ ਲੜਾਈ ਚੌਧਰ ਵਾਸਤੇ ਹੈ?
ਬਿਲਕੁਲ ਇਕੱਲੀ ਚੌਧਰ ਵਾਸਤੇ ਨਹੀਂ ਜੀ, ਚੌਧਰ ਵਾਸਤੇ ਹਰ ਇੱਕ ਹੀ ਲੜਦਾ, ਚੌਧਰ ਵਾਸਤੇ, ਪਰ ਇਹ ਤਾਂ ਕੌਮ ਦੀ ਜਥੇਬੰਦੀ ਨੂੰ ਡੈਮੇਜ ਕਰਨ ਲੱਗੇ ਹੋਏ ਆ ਕਿ ਲੜਾਈ ਨਾ ਲੜ ਸਕੇ ਦਿੱਲੀ ਦੇ ਖਿਲਾਫ, ਲੜਾਈ ਨਾ ਲੜ ਸਕੇ ਪੰਜਾਬ ਦੇ ਖਿਲਾਫ।
ਪਰ ਚੌਧਰ ਵਾਸਤੇ ਬਾਗੀਆਂ ਦਾ ਤੁਹਾਨੂੰ ਇਤਰਾਜ਼ ਹੋ ਸਕਦਾ, ਠੀਕ ਹੈ, ਉਹਨਾਂ ਦੀ ਸਿਆਸਤ ਠਿੱਬੀ ਲਾਉਣ ਵਾਲੀ ਹੋ ਸਕਦੀ ਹੈ ਜੇ ਤੁਹਾਡੀਆਂ ਇਹਨਾਂ ਦਲੀਲਾਂ ਨੂੰ ਧਿਆਨ 'ਚ ਰੱਖ ਲਓ, ਪਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਕੀ ਗੁਨਾਹ ਕੀਤਾ ਸੀ, ਕੀ ਨੁਕਸਾਨ ਕੀਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਉਸ ਫੈਸਲੇ ਦੀ ਨਿਖੇਧੀ ਨਹੀਂ ਕੀਤੀ ਜੋ SGPC ਨੇ ਲਿਆ?
ਨਹੀਂ ਜੀ, ਜਿੰਨਾ shiromani akali dal ਗਿਆਨੀ ਹਰਪ੍ਰੀਤ ਸਿੰਘ ਸਾਹਿਬ ਦਾ ਸਨਮਾਨ ਕਰਦਾ ਕੋਈ ਵੀ ਨਹੀਂ। ਇਹ ਲੋਕ ਤਾਂ ਜਿਹੜੀ ਅੱਜ ਗੱਲਾਂ ਕਰਦੇ ਆ, ਇਹ ਤਾਂ Happy Happy ਕਹਿ ਕੇ ਟਰੋਲ ਕਰਦੇ ਹੁੰਦੇ ਸੀਗੇ। ਸਾਨੂੰ ਦੁੱਖ ਲੱਗਦਾ ਸੀ ਕਿ ਕੌਮ ਦੇ ਜਥੇਦਾਰ ਬਾਰੇ ਕੀ ਬੋਲ ਰਹੇ ਆ, ਕਿ ਗੁਰੂ ਸਾਹਿਬ ਨੇ ਐਡੀ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਹਿਸਟਰੀ ਦੇ ਵਿੱਚ ਇੱਕ ਸਧਾਰਨ ਸਿੱਖ, ਗਰੀਬ ਸਿੱਖ ਨੂੰ ਤੇ ਐਡੀ ਵੱਡੀ ਕੌਮ ਦੀ ਉਹ ਪਦਵੀ ਮਿਲੀ ਹੈ, ਜਿਹੜੀ ਪਦਵੀ ਤੇ ਬਹਿ ਕੇ ਰਾਸ਼ਟਰਪਤੀ ਨੂੰ ਵੀ ਤਲਬ ਕੀਤਾ ਜਾਂਦਾ, ਰਾਸ਼ਟਰਪਤੀ ਨੂੰ ਵੀ ਬੁਲਾਇਆ ਜਾਂਦਾ। ਤੇ ਗੁਰੂ ਦੀ ਪ੍ਰਕਿਰਿਆ, ਗੁਰੂ ਦੇ ਨਿਯਮ ਨੇ, ਗੁਰੂ ਦਾ ਸਿਧਾਂਤ ਹੈ। ਤੇ ਅੱਜ ਗੁਰੂ ਨੇ ਜੇ ਸੇਵਾਵਾਂ ਲੈ ਲਈਆਂ ਤੇ ਫਿਰ ਇਹ ਥੋੜ੍ਹੀ ਕਹਾਂਗੇ ਆਪਾਂ ਵੀ ਅਕਾਲੀ ਦਲ ਨੇ ਲੈ ਲਈ।
ਪਰ Giani Harpreet Singh ਖੁਦ ਕਹਿੰਦੇ ਆ ਨਾ ਕਿ ਮੈਨੂੰ ਅਕਾਲੀ ਦਲ ਦੀ ਲੀਡਰਸ਼ਿਪ ਦੇ ਕੁਝ ਲੀਡਰਾਂ ਨੇ ਟਾਰਗੇਟ ਕੀਤਾ। ਉਹਨਾਂ ਨੇ ਤੇ ਇੱਕ ਭਾਸ਼ਣ 'ਚ ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਜਿਹੜੇ 6-6 ਫੁੱਟ ਦੇ ਸੱਪ ਖਾਣ ਵਾਲੇ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਕਹਿੰਦੇ ਫਿਰਦੇ ਆ ਕਿ ਇਹ ਤੇ ਗੰਡੋਏ ਖਾਂਦਾ।
ਮੈਂ ਸਮਝਦਾ ਜੀ ਸਤਿਕਾਰਯੋਗ ਨੇ, ਵੱਡੇ ਨੇ, ਧਾਰਮਿਕ ਸ਼ਖਸੀਅਤ ਰਹੀ ਹੈ, ਹੁਣ ਤਾਂ ਨਹੀਂ ਲੱਗਦੀ ਉਹਨਾਂ ਦੀ ਧਾਰਮਿਕ ਕੋਈ ਗੱਲਬਾਤ ਜਿਹੜੇ ਹਿਸਾਬ ਨਾਲ ਬਿਆਨਬਾਜ਼ੀ ਹੋ ਰਹੀ ਹੈ। ਇੰਨੀ ਮਿਆਰ ਸ਼ਬਦਾਂ ਦੀ ਔਰ ਚਾਰ ਪੰਜ ਚਾਪਲੂਸਾਂ ਮਗਰ ਲੱਗ ਕੇ, IT wing, social media, ਜਿਹੜੇ ਉਹਨਾਂ ਦੇ ਕਿਚਨ ਕੈਬਨਿਟ ਜੀ ਹੈ, ਉਹਨਾਂ ਮਗਰ ਲੱਗ ਕੇ ਇਹੋ ਜਿਹੀ ਬਿਆਨਬਾਜ਼ੀ ਮੈਨੂੰ ਨਹੀਂ ਲੱਗਦਾ।
ਉਹ ਤਾਂ ਕਹਿੰਦੇ IT cell Shiromani Akali Dal ਦਾ ਕਿਰਦਾਰ ਕੁਸ਼ੀ ਕਰਦਾ, ਮੇਰੇ ਕਹਿੰਦੇ ਬੱਚਿਆਂ ਤੱਕ ਪਹੁੰਚ ਕਰਤੀ।
ਮੈਂ ਨਹੀਂ ਜੀ, ਪਰ ਉਹ ਵਲਟੋਹਾ ਸਾਹਿਬ ਨੇ ਕਿਹਾ ਸੀ ਦਿਓ ਸਬੂਤ ਜੀ। ਵਲਟੋਹਾ ਸਾਹਿਬ ਜਦੋਂ ਕੋਈ ਸਿੱਖ ਸ਼ਬਦ ਮੂੰਹ ਚੋਂ ਕੱਢਦਾ ਨਾ, ਤੋਲ ਕੇ ਕੱਢਣੇ ਪੈਂਦੇ ਆ। ਅੱਜ ਵਲਟੋਹਾ ਤਾਂ ਪੂਰਾ ਅਕਾਲ ਤਖਤ ਤੇ ਜਾ ਕੇ ਵੀ ਬੇਨਤੀਆਂ ਕਰਦਾ। ਹਾਂ, ਉਹ ਕਹਿੰਦਾ ਵੀ ਮੇਰਾ ਜਦੋਂ ਬੱਚਾ ਜਾਂਦਾ, ਮੈਂ ਜਾਂਦਾ, ਮੇਰਾ ਪਰਿਵਾਰ ਜਾਂਦਾ ਤਾਂ ਟਰੋਲ ਹੁੰਦਾ ਵੀ ਯਾਰ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਨੇ ਮੂੰਹ ਲਫ਼ਜ਼ ਬੋਲੇ ਨੇ, ਟਰੋਲ ਤਾਂ ਹੋਣੀ ਹੈ ਉਹਦੇ ਖਿਲਾਫ। ਪਰ ਉਹ ਕਹਿੰਦਾ ਸਬੂਤ ਤਾਂ ਦਿਓ ਨਾ ਜੀ, ਸਬੂਤ ਤਾਂ ਦਿਓ ਨਾ, ਇਹ ਥੋੜ੍ਹੀ ਹੈ ਗੱਲ। ਸੋ ਇਸ ਕਰਕੇ ਉਸੇ ਤਰ੍ਹਾਂ ਐਵੇਂ ਨਾ ਵਾਰ-ਵਾਰ ਆਪਾਂ ਇਹੋ ਜਿਹੀ ਬਿਆਨਬਾਜ਼ੀ ਕਰੀ ਜਾਈਏ ਜਿਹਦਾ ਕੋਈ ਸਬੂਤ ਨਹੀਂ। ਸਤਿਕਾਰਯੋਗ ਨੇ, ਵੱਡੇ ਨੇ, ਬਾਕੀ ਉਹ ਸਮਝਦਾਰ ਨੇ, ਮੈਂ ਨਹੀਂ। ਪਰ ਇਸ ਕਰਕੇ ਉਹ ਗੱਲਾਂ ਕਰਨੀਆਂ ਵੀ ਮਿਆਰ ਡਿੱਗ ਰਿਹਾ ਸੰਸਥਾਵਾਂ ਦਾ ਜਾਂ ਆਹ ਹੋ ਰਿਹਾ ਕਰਪਸ਼ਨ ਕਾ, ਐਡੀ ਵੱਡੀ ਪਦਵੀ ਸੀ ਕਿ ਤੁਸੀਂ ਰਾਸ਼ਟਰਪਤੀ ਨੂੰ ਵੀ ਤਲਬ ਕਰ ਸਕਦੇ ਹੋ। ਸੱਤ ਤਾਂ ਤੁਸੀਂ ਰਹੀਆਂ, ਦੋ ਦੋ ਪਦਵੀਆਂ ਖਿੱਚ ਲੈਣੇ ਸੀ ਸਾਰੇ ਜਿਹੜੇ ਗੜਬੜਾਂ ਕਰਦੇ ਆ, ਖਿੱਚ ਲੈਣੇ ਸੀ ਨਾ, ਕਿਉਂਕਿ ਤੁਹਾਡੇ ਮਨ ਤੇ ਹਰ ਇੱਕ ਗੱਲ ਸੀ ਅਕਾਲੀ ਦਲ। ਤੁਸੀਂ ਹੁਕਮ ਕੀਤਾ 16 ਅਧਿਕਾਰੀ ਵਿਹਲੇ ਕਰਤੇ, ਚੀਫ ਸੈਕਟਰੀ ਤੋਂ ਲੈ ਕੇ ਸੇਵਾਦਾਰ ਤੱਕ, ਸਾਬਕਾ ਐਗਜ਼ੈਕਟਿਵ ਵੀ ਤੁਸੀਂ ਸੇਵਾ ਲਈ, ਮੌਜੂਦਾ ਐਗਜ਼ੈਕਟਿਵ ਪ੍ਰਧਾਨ ਸਮੇਤ ਸ਼੍ਰੋਮਣੀ ਕਮੇਟੀ, ਤੁਹਾਡੀਆਂ ਸੇਵਾਵਾਂ ਤੇ ਹੁਕਮਾਂ ਤੇ ਫੁੱਲ ਚੜਾਇਆ, ਸੇਵਾਵਾਂ ਕੀਤੀਆਂ। ਜੋ ਮੀਤ ਪ੍ਰਧਾਨ ਸੀ ਮਹਿਤੇ ਵਰਗੇ ਸਭ ਹਟਾ ਤੇ, ਤੁਹਾਨੂੰ ਪਤਾ ਹੀ ਹੈ ਨਾ ਸਾਰਾ ਕੁਝ। ਅਕਾਲੀ ਦਲ ਤਾਂ ਜਿੰਨਾ ਮਾਨ ਅੱਜ ਵੀ ਦੋ ਤੱਕ ਵੀ ਜਿੱਦੇ ਅਸਤੀਫਾ ਇਹਨਾਂ ਨੇ ਦਿੱਤਾ, ਉਹਦੇ ਵੀ ਸਾਰੇ ਅਕਾਲੀ ਦਲ ਨੇ ਕਿਹਾ ਨਹੀਂ ਜੀ ਵਾਪਸ ਲਓ, ਸੇਵਾਵਾਂ ਕਰੋ। ਪਰ ਜੋ ਪ੍ਰਕਿਰਤੀ ਦਾ ਨਿਯਮ ਹੈ, ਪਰਮਾਤਮਾ ਦਾ ਨਿਯਮ ਹੈ, ਜੋ ਕੁਛ ਚੱਲ ਰਿਹਾ ਗਾ, ਤੇ ਆਪਾਂ ਇਹ ਥੋੜ੍ਹੀ ਕਿੰਤੂ ਕਰ ਸਕਦੇ ਹਾਂ। ਗੁਰੂ ਸਾਹਿਬ ਨੇ ਸੇਵਾਵਾਂ ਦਿੱਤੀਆਂ, ਗੁਰੂ ਸਾਹਿਬ ਨੇ ਲੈ ਲਈਆਂ, ਫਿਰ ਆਪਾਂ ਐਵੇਂ ਫਿਰ ਧਰਮ ਦੀ ਆਪਾਂ ਕਸਵੱਟੀ ਤੇ ਕਿਵੇਂ ਖਰੇ ਉਤਰ ਰਹੇ ਹਾਂ ਕਿ ਧਰਮ ਦੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਵੀ ਮੈਂਬਰ ਹੋ। ਧਾਮੀ ਸਾਹਿਬ ਦਾ ਜਿਹੜਾ ਇੱਕ ਮਨ ਦੇ ਉੱਤੇ ਬੋਝ ਸੀ, ਕਹਿੰਦੇ ਉਹ ਦੋ ਸਥਿਤੀ 'ਚ ਫਸ ਗਏ। ਇੱਕ ਤਾਂ ਇਹ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਅੱਖੋਂ ਉਹਲੇ ਕਰਨ ਜਾਂ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਉਣ। ਕਹਿੰਦੇ ਇਹਨਾਂ ਦੋਵਾਂ ਦੇ ਵਿੱਚੋਂ ਨਿਕਲ ਕੇ ਆਪਾਂ ਬਾਹਰ ਹੀ ਹੋ ਜਾਂਦੇ।
ਨਹੀਂ, ਅਕਾਲੀ ਦਲ ਦੀ ਲੀਡਰਸ਼ਿਪ ਨਾਲ ਕੋਈ ਉਹਨਾਂ ਦਾ ਗਿਲਾ ਨਹੀਂ। ਉਹ ਤਾਂ ਇਹ ਕਿਹਾ ਵੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ। ਉਹਦੇ ਅਸਤੀਫੇ ਵਾਲੀ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਕਿਹਾ, ਤੁਸੀਂ ਸੁਣਿਆ ਹੋਊਗਾ। ਇਸ ਕਰਕੇ ਅਕਾਲੀ ਲੀਡਰਸ਼ਿਪ ਨਾਲ ਉਹਦਾ ਕਦਾ ਗਿਲਾ, ਅਕਾਲੀ ਲੀਡਰਸ਼ਿਪ ਦਾ ਜਿੰਨਾ ਮਾਨ ਸਨਮਾਨ ਮੈਂ
ਨਹੀਂ, ਮੈਂ ਗਿਲੇ ਦੀ ਗੱਲ ਨਹੀਂ ਕੀਤੀ। ਉਹ ਕਹਿੰਦੇ ਵੀ ਜਿਹੜੇ ਇਲਜ਼ਾਮ ਲਾਉਂਦੇ ਕਿ ਅਸਤੀਫਾ ਦੇ ਕੇ ਭੱਜੇ ਕਿਉਂ, ਉਹ ਇਹ ਕਹਿੰਦੇ ਆ, ਮੇਰੀ ਗੱਲ ਸੁਣੋ, ਉਹ ਇਹ ਕਹਿੰਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਡਟ ਕੇ ਫੈਸਲੇ ਲੈਣੇ ਚਾਹੀਦੇ ਸੀ।
ਉਹ ਤਾਂ ਜੀ ਕਲਪਨਾ ਮੈਂ
ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੋ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਲਿਖਿਆ, ਜਿਹਦੇ ਵਿੱਚ ਇਹ ਕਿਹਾ ਕਿ ਅਧਿਕਾਰ ਖੇਤਰ ਨਹੀਂ ਸੀ ਉਹਨਾਂ ਦਾ, ਫਿਰ ਵੀ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਨੂੰ ਕਿਉਂ ਨਹੀਂ ਮੰਨਿਆ?
ਨਹੀਂ, ਅਕਾਲ ਤਖਤ ਸਾਹਿਬ ਦਾ ਹੁਕਮ ਹੀ ਮੰਨਿਆ, ਪਰ ਪੰਥ ਦੇ ਹੱਕ 'ਚ ਜੋ ਫੈਸਲੇ ਲੈਤੇ ਹੈ ਉਹਦੇ ਬਾਰੇ ਚੰਘਿਆੜਾਂ ਮਾਰਦੇ ਹਾਂ ਆਪਾਂ। ਹਰ ਇੱਕ ਸੰਸਥਾ, ਕੋਈ ਕੋਰਟ ਹੈ, ਸਰਕਾਰਾਂ ਨੇ ਨਿਯਮ 'ਚ ਹੀ ਚੱਲਦੀਆਂ ਨਾ ਜੀ, ਸੰਵਿਧਾਨ ਮੁਤਾਬਕ, ਕਾਨੂੰਨ ਮੁਤਾਬਕ ਹੀ ਚੱਲਦੀਆਂ ਨੇ ਨਾ ਜੀ। ਐਗਜ਼ੈਕਟਿਵ ਹੈ, ਕਮੇਟੀ ਬਣਾਈ ਹੈ, ਕਮੇਟੀ ਨੇ 50 ਦਿਨ ਪੜਤਾਲ।
ਪਰ ਉਸ ਕਮੇਟੀ ਨੂੰ ਤਾਂ ਜਥੇਦਾਰ ਸਾਹਿਬ ਨੇ ਰੱਦ ਹੀ ਕਰ ਦਿੱਤਾ। ਸ਼ਬਦਾਂ ਵਿੱਚ ਤਾਂ ਇਹੀ ਲੱਗਦਾ ਨਾ, ਉਹ ਕਹਿੰਦੇ ਕਿ ਅਧਿਕਾਰ ਹੀ ਨਹੀਂ SGPC ਕੋਲ, ਫਿਰ ਕਿਉਂ ਕੀਤੀ ਇਨਕੁਆਇਰੀ?
ਨਹੀਂ, ਸਾਨੂੰ ਇਹੀ ਦੁੱਖ ਹੁੰਦਾ ਕਿ ਸਿੰਘ ਸਾਹਿਬਾਨ ਦੇ ਬਿਆਨ ਤੋਂ ਬਾਅਦ ਜਦੋਂ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ, ਸਿੰਘ ਸਾਹਿਬ ਸਤਿਕਾਰਯੋਗ ਨੇ, ਸਿੰਘ ਸਾਹਿਬ ਕਹਿੰਦੇ ਉਹਨਾਂ ਨੂੰ ਵੀ ਜਦੋਂ ਗੁੰਮਰਾਹ ਕੀਤਾ ਜਾਂਦਾ, ਸਿੰਘ ਸਾਹਿਬ ਨੂੰ ਵੀ ਕਹਿੰਦੇ ਜੀ ਜਦੋਂ ਪੰਜ ਮੂਹਰੇ ਪੇਸ਼ ਹੋ ਗਏ ਤਾਂ ਪੜਤਾਲ ਦੀ ਕੋਈ ਮਾਇਨੇ ਨਹੀਂ ਰਹਿ ਗਈ। ਪਰ ਪੰਜ ਸਿੰਘ ਸਾਹਿਬਾਨ, ਪੰਜ ਪਿਆਰੇ ਹਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਪੰਜਾਂ ਦੇ ਰੂਪ ਦੇ ਵਿੱਚ ਲਿਖਤੀ ਤੌਰ ਤੇ ਮਹਾਰਾਜ ਦੀ ਹਜ਼ੂਰੀ 'ਚ ਕਹਿ ਰਹੇ ਹੈ ਕਿ ਨਹੀਂ ਜੀ, ਸਾਡੇ ਮੂਹਰੇ ਪੇਸ਼ ਕਿੱਥੋਂ ਹੋਏ, ਸਾਨੂੰ ਤਲਬ ਕੀਤਾ ਗਿਆ, ਸਾਰੀ ਉਲੰਘਣਾ ਹੋਈ ਮਰਿਆਦਾ ਦੀ, ਕੀਰਤਨ ਦੀ ਉਲੰਘਣਾ ਹੋਈ, ਸਾਰਾ ਕੁਝ ਬਿਆਨ ਦਿੱਤਾ। ਤਾਂ ਸਾਨੂੰ ਦੁੱਖ ਲੱਗਿਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵਿਚਾਰਿਆਂ ਨੇ ਤਾਂ ਇਹ ਕਿਹਾ ਸੀਗਾ ਕਿ ਉਹਨਾਂ ਨੂੰ, ਕਿਉਂਕਿ ਜੋ ਕਿਹਾ ਗਿਆ ਕਿ ਮੈਂ ਪੰਜ ਮੂਹਰੇ ਪੇਸ਼ ਹੋ ਗਿਆ ਜਾਂ ਕਿਹਾ ਗਿਆ, ਹਾਂ ਹਾਂ, ਪਰ ਉਹ ਤਾਂ ਪੰਜ ਦਾ ਹੀ ਕਹਿ ਰਹੇ ਨੇ, ਹੈ ਵੀ ਹੈ।
ਉਹ ਤਾਂ ਵੀਡੀਓ ਬਣੀ ਬਕਾਇਦਾ।
ਆਪਾਂ ਵੇਖਦੇ ਹਾਂ ਨਾ, ਇਹ ਵਿਧਾਨ ਹੁੰਦਾ, ਪ੍ਰਕਿਰਿਆ ਹੁੰਦੀ ਹੈ, ਪੰਜ ਨੂੰ ਪਹਿਲਾਂ ਬੇਨਤੀ ਕੀਤੀ ਜਾਂਦੀ ਹੈ, ਫਿਰ ਉਹ ਬੁਲਾਉਂਦੇ ਆ, ਫਿਰ ਬਹਿੰਦੇ ਆ, ਫਿਰ ਗੁਰਮਤਾ ਹੁੰਦਾ, ਉਦੋਂ ਫੈਸਲਾ ਹੁੰਦਾ ਪਰਦੇ 'ਚ। ਪਰ ਇਹ ਥੋੜ੍ਹੀ ਮੀਡੀਆ ਬੁਲਾ ਕੇ ਪੰਜ ਨੂੰ ਮੂਹਰੇ ਖੜਾ ਕੇ ਤੁਸੀਂ ਵੇਖਿਆ ਹੀ ਹੈ ਨਾ ਸਾਰਾ। ਤੇ ਇਸ ਕਰਕੇ ਇਹ ਸਾਰੀਆਂ ਗੱਲਾਂ, ਇਹੀ ਤਾਂ ਅਫਸੋਸ ਹੈ, ਇਹੀ ਤਾਂ ਦੁੱਖ ਹੈ ਕੌਮ ਨੂੰ ਕੀ ਕੀ ਚੁਣੌਤੀਆਂ ਦੇ ਵਿੱਚ ਕੀ ਕੀ।
ਜਿਹੜੀ ਸਿਚੁਏਸ਼ਨ 'ਚ ਉਹਨਾਂ ਬਾਰੇ ਫੈਸਲਾ ਲਿਆ ਗਿਆ ਨਾ ਕਿ ਇੱਕ ਪਬਲਿਕ ਪਰਸੈਪਸ਼ਨ 'ਚ ਵੀ, ਲੋਕਾਂ 'ਚ ਵੀ ਇਹ ਮੈਸੇਜ ਆਉਂਦਾ ਹੈ ਕਿ shiromani akali dal ਵਾਕਈ ਟਾਰਗੇਟ ਤੇ ਲੈਣਾ ਸ਼ੁਰੂ ਕਰ ਦਿੰਦਾ, ਕਿਉਂਕਿ 2 ਦਸੰਬਰ ਨੂੰ ਸਭ ਤੋਂ ਵੱਧ ਸਖਤੀ ਗਿਆਨੀ ਹਰਪ੍ਰੀਤ ਸਿੰਘ ਨੇ ਦਿਖਾਈ।
ਨਹੀਂ, ਗਿਆਨੀ ਹਰਪ੍ਰੀਤ ਸਿੰਘ ਦਮਦਮਾ ਸਾਹਿਬ ਦੇ ਜਥੇਦਾਰ ਨੇ। ਹਾਂ, ਜਦੋਂ ਦੋ ਪਦਵੀਆਂ ਸੀ ਉਹਨਾਂ ਕੋਲੇ, ਗਿਆਨੀ ਗੁਰਬਚਨ ਸਿੰਘ ਤੋਂ ਬਾਅਦ ਅਕਾਲ ਤਖਤ ਦੀ ਤੇ ਦਮਦਮਾ ਸਾਹਿਬ ਦੀ, ਜੇ ਤਾਂ ਉਦੋਂ ਸੱਦ ਕੇ ਬੁਲਾ ਕੇ ਕਰਦੇ ਕੁਛ ਹੋ ਸਕਦਾ, ਮੈਨੂੰ ਨਹੀਂ ਪਤਾ, ਮੰਨ ਲਓ ਇਹਨਾਂ ਦੀਆਂ ਕਲਪਨਾਵਾਂ, ਪਰਸੈਪਸ਼ਨ ਇਹਨਾਂ ਦੀ, ਤੇ ਫੇਰ ਤਾਂ ਆਪਾਂ ਕਹੀਏ। ਜਦੋਂ ਉਹਨਾਂ ਦਾ ਕਾਰਜ ਕਰ ਰਿਹਾ ਉਦੋਂ ਤਾਂ ਹੋਈ ਨਹੀਂ, ਬਥੇਰੀਆਂ ਐਪਲੀਕੇਸ਼ਨਾਂ ਦਿੱਤੀਆਂ, ਇਹਨਾਂ ਨੇ ਸੁਣਵਾਈ ਨਹੀਂ ਕੀਤੀ, ਕਿਉਂਕਿ ਵੱਡੇ ਮਸਲੇ ਤੇ ਘੱਟ ਹੀ ਗੌਰ ਕਰਦੇ ਸੀ ਕਈ ਵਾਰੀ ਇਹ, ਹਨਾ। ਤੇ ਪਰ ਇਹ ਤਾਂ ਗਿਆਨੀ ਰਘਬੀਰ ਸਿੰਘ ਨੇ ਬੁਲਾਇਆ, ਤਾਂ ਰਘਬੀਰ ਸਿੰਘ ਨੇ ਸਾਰਾ ਸੁਣਵਾਈ ਕੀਤੀ, ਤੁਹਾਨੂੰ ਪਤਾ ਹੀ ਹੈ ਤਾਂ। ਇਸ ਕਰਕੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾ ਤਾਂ ਬਹੁਤ ਸਤਿਕਾਰ ਸਨਮਾਨ ਅਕਾਲੀ ਦਲ ਨੇ ਕੀਤਾ, ਕਰ ਰਹੇ ਨੇ। ਪਰ ਉਹੀ ਠੀਕ ਹੈ, ਜਦੋਂ ਮਿਆਰ ਤੋਂ ਜਾ ਕੇ ਕਰ ਰਹੇ ਹੈ, ਕਿਤੇ ਨਾ ਕਿਤੇ ਸੰਗਤ ਵੇਖ ਰਹੀ ਹੈ, ਸੰਗਤ ਮਹਿਸੂਸ। ਮੈਂ ਤਾਂ ਬੇਨਤੀ ਕਰਦਾ, ਵੱਡੇ ਨੇ, ਸਤਿਕਾਰਯੋਗ ਹੈ, ਵੀ ਤੁਸੀਂ ਆਪ ਹੀ ਮਤਲਬ ਕੀ ਕੁਛ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਪਤਿਤ ਬੰਦੇ ਨੂੰ ਸਜ਼ਾ ਵੀ ਨਹੀਂ ਲਾਉਂਦੀ, ਮਰਿਆਦਾ ਇਹਨੂੰ ਸਿੱਖ ਹੀ ਨਹੀਂ ਮੰਨਦੇ। ਤੁਸੀਂ ਵੇਖਿਆ ਉਹਦੇ ਫਸੀਲ ਤੋਂ, ਠੀਕ ਹੈ ਜੀ, ਫਸੀਲ, ਹਾਂ। ਤੇ ਜੇ ਉਹਨਾਂ ਨੂੰ ਬਾਅਦ ਸਰੋਪੇ ਪਾਉਣੇ, ਜਾ ਜਾ ਕੇ ਜੱਫੀਆਂ ਪਾਉਣੀਆਂ, ਲੋਕ ਸੰਗਤ ਵੇਖ ਰਹੇ ਆ।
ਤੁਸੀਂ ਮਨਜਿੰਦਰ ਸਿਰਸਾ ਦੀ ਗੱਲ,
ਹਾਂਜੀ, ਬਿਲਕੁਲ ਬਿਲਕੁਲ, ਤਾਂ ਹੀ ਤਾਂ ਮੈਂ ਕਹਿਣਾ ਠੀਕ ਹੈ, ਸਾਂਝ ਰੱਖੋ, ਪਿਆਰ ਰੱਖੋ, ਫਿਰ ਵੀ ਕੋਈ ਮਰਿਆਦਾ ਵੀ, ਮਤਲਬ ਕੋਈ ਡਿਸਪਲਨ ਵੀ ਹੁੰਦਾ ਪਦਵੀ ਦਾ, ਸੇਵਾ ਦਾ, ਅਹੁਦੇ ਦਾ। ਸੋ ਇਸ ਕਰਕੇ ਚਲੋ ਆਪਾਂ, ਮੈਂ ਸਮਝਦਾ ਗਿਆਨੀ ਹਰਪ੍ਰੀਤ ਸਿੰਘ ਬਾਰੇ ਸੰਗਤ ਵੇਖ ਰਹੀ ਹੈ, ਉਹ ਸਤਿਕਾਰਯੋਗ ਨੇ, ਵੱਡੇ ਨੇ, ਆਪਾਂ ਉਹਨਾਂ ਨੂੰ ਸਮਝਾ ਨਹੀਂ ਸਕਦੇ, ਉਹ ਵੱਧ ਸਿਆਣੇ ਨੇ ਆਪਣੇ ਨੂੰ।
ਜੇ ਅਸੀਂ SGPC ਤੇ ਆਈਏ, ਚਲੋ ਇਸ ਮੁੱਦੇ ਤੇ ਜਿੰਨੀ ਤੁਸੀਂ ਟਿੱਪਣੀ ਕਰਨੀ ਸੀ ਕੀਤੀ, ਸੁਰਜੀਤ ਸਿੰਘ ਰੱਖੜਾ ਜਿਹੜੇ ਬਾਗੀ ਧੜੇ ਨਾਲ ਚੱਲ ਰਹੇ ਆ, ਨਾਰਾਜ਼ ਧੜੇ ਨਾਲ ਚੱਲ ਰਹੇ ਆ, ਇੱਕ ਖੱਤ ਲਿਖਦੇ ਆ ਖੁੱਲ੍ਹਾ।
ਸੋ
ਤੁਹਾਡੇ ਤੱਕ ਖੱਤ ਪੁੱਜਿਆ ਵੈਸੇ ਜਿਹੜਾ ਉਹਨਾਂ ਨੇ ਖੱਤ ਲਿਖਿਆ SGPC ਮੈਂਬਰਾਂ ਨੂੰ?
ਨਹੀਂ ਜੀ, ਸਰਜੀਤ ਸਿੰਘ ਰੱਖੜਾ SGPC ਮੈਂਬਰਾਂ ਨੂੰ ਖੱਤ ਤਾਂ ਲਿਖਦੇ ਨਾ, ਜਦੋਂ ਉਹਨਾਂ ਨੇ ਡੇਰੇ ਦੇ ਵਿੱਚ ਜਾ ਕੇ ਵੀਡੀਓ ਪਾਈ, ਸਾਰਾ ਵੇਖਿਆ ਹੀ ਹੈ ਸਰਸੇ ਡੇਰੇ 'ਚ ਵੇਖਿਆ ਨਾ, ਪਰ ਉੱਥੇ ਮੁੱਕਰ ਗਏ ਜੀ। ਕਿਵੇਂ ਅਸੀਂ ਉਹੋ ਜਿਹੇ ਬੰਦੇ ਜਿਹੜੇ ਅਕਾਲ ਤਖਤ 'ਤੇ ਜਾ ਕੇ ਮੁੱਕਰ ਜਾਂਦੇ ਆ, ਪਹਿਲਾਂ ਪਹਿਲਾਂ ਅਕਾਲ ਤਖਤ ਸਾਹਿਬ ਨੂੰ ਕਹਿ ਰਹੇ ਆ।
ਉਹ ਤਾਂ
ਇਹ ਕੀ ਸਾਜ਼ਿਸ਼ ਕੀ ਚੱਲ ਰਹੀ ਹੈ, ਸਕੀਮ ਕੀ ਹੈ? ਕੀ ਅਕਾਲ ਤਖਤ ਸਾਹਿਬ ਦੀ ਜੋ ਪ੍ਰਭੂ ਸੱਤਾ ਉਹਨੂੰ ਕੀ ਚੈਲੰਜ ਨਹੀਂ ਕਰ ਰਹੇ? ਕੀ ਇੱਕ ਪਾਸੇ ਕਹਿ ਰਹੇ ਆ ਵੀ ਸਾਨੂੰ ਬੁਲਾਓ, ਸਜ਼ਾ ਲਾਓ, ਜੇ ਉਹਨਾਂ ਦੇ ਕਹਿਣ ਤੇ ਬੁਲਾ ਲਿਆ ਫਿਰ ਮੁੱਕਰ ਗਏ। ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਉਹਨੇ ਸਿੱਖੀ ਕਮਾਈ ਹੈ, ਆਪਦੇ ਪਰਿਵਾਰ ਦੀ, ਆਪਦੇ ਬੱਚਿਆਂ ਦੀ ਜ਼ਿੰਦਗੀ ਦਾਅ ਤੇ ਲਾ ਕੇ ਸ੍ਰੀ ਅਕਾਲ ਤਖਤ ਦੀ, ਆਪਦੇ ਗੁਰੂ ਦੇ ਤਖਤ ਦੀ ਪ੍ਰਭੂ ਸੱਤਾ ਬਰਕਰਾਰ ਰੱਖੀ, ਨੀਵੀਂ ਪਾ ਕੇ ਖੜ ਗਿਆ। ਇੱਥੇ ਵੱਡੇ ਵੱਡੇ DIG ਦੀਆਂ ਸਿੱਟਾਂ ਬਣ ਗਈਆਂ ਇਸੇ ਮਨਸਾ ਨਾਲ ਕਿ ਸੁਖਬੀਰ ਨੂੰ ਦੋਸ਼ੀ ਬਣਾਉਣਾਗਾ। MLA ਵੀ ਬਣ ਗਏ, ਇੰਨਾ ਨਹੀਂ ਕੱਢ ਸਕੇ ਨਾ ਹੈ ਸੀ। CBI ਦੀਆਂ ਜਾਂਚਾਂ ਹੋ ਗਈਆਂ, ਜੱਜਾਂ ਦੀਆਂ ਸਿੱਟਾਂ ਬਣ ਗਈਆਂ, ਪਰ ਜਦੋਂ ਗੁਰੂ ਦੇ ਤਖਤ ਦੀ ਗੱਲ ਆ ਗਈ, ਗੁਰੂ ਦੇ ਸਿੱਖ ਨੇ ਕੋਈ ਤਰਕ ਨਹੀਂ ਰੱਖਿਆ। ਜਦੋਂ ਵੱਡਿਆਂ ਮੂਹਰੇ ਜਿਵੇਂ ਆਪਾਂ ਬੋਲਦੇ ਨਹੀਂ, ਨੀਵੀਂ ਪਾ ਲਈ ਕਿ ਮੇਰੇ ਤਖਤ ਦੀ ਗੱਲ ਹੈ, ਮੈਂ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਜੋ ਹੁਕਮ ਸਿਰ ਮੱਥੇ। ਉਸ ਤੋਂ ਬਾਅਦ ਗੋਲੀਆਂ ਵੀ ਚੱਲ ਗਈਆਂ, ਆਪਦੀ ਜ਼ਿੰਦਗੀ ਦਾਅ ਤੇ ਲਾਈ ਹੈ, ਪਰ ਗੁਰੂ ਨੇ ਵੀ ਆਪਣੇ ਸਿੱਖ ਦੀ ਲੱਜ ਪੱਤ ਰੱਖੀ ਹੈ ਕਿ ਸਿੱਖਾ, ਜੇ ਤੂੰ ਗੁਰੂ ਦੇ ਤਖਤ ਦੀ ਸਨਮਾਨ ਸਤਿਕਾਰ ਗੁਰੂ ਦੇ ਤਖਤ ਦਾ ਕਰਦਾ ਤਾਂ ਤੈਨੂੰ ਤੱਤੀ ਵਾ ਵੀ ਨਹੀਂ ਲੱਗਣ ਦਿਊ। ਤੇ ਗੁਰੂ ਦੇ ਤਖਤ ਦੀ ਦਰਸ਼ਨੀ ਡਿਉਢੀ 'ਚ ਗੋਲੀ ਲੱਗ ਗਈ, ਗੁਰੂ ਨੇ ਆਪਦੇ ਸੀਨੇ 'ਚ ਗੋਲੀ ਖਾ ਲਈ, ਪਰ ਆਪਦੇ ਸਿੱਖ ਨੂੰ ਜੇ ਇੱਕ ਕਦਮ ਚੱਲ ਕੇ ਗੁਰੂ ਵੱਲ ਚੱਲਾਂਗੇ ਨਾ, ਤਾਂ ਕਰੋੜਾਂ ਕਦਮ ਚੱਲ ਕੇ ਸਿੱਖ ਵੱਲ ਗੁਰੂ ਆਉਂਦਾ। ਅੱਜ ਦੀ ਜੂਤ ਨੂੰ।
ਇਹ ਗੱਲ ਤੁਹਾਡੀ ਸਹੀ ਹੈ, ਜਿਹੜੀ ਗੱਲ ਤੁਸੀਂ ਦੱਸੀ ਹੈ ਬਿਲਕੁਲ ਠੀਕ ਹੈ, ਪ੍ਰਤੱਖ ਰੂਪ 'ਚ ਸਭ ਨੇ ਵੇਖੀ ਵੀ ਹੈ।
ਹਾਂਜੀ,
ਪਰ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਵਿਰੋਧੀ ਨੇ ਜਾਂ ਫਿਰ ਇਹ ਕਹਿ ਲਓ ਸਿਆਸੀ ਤੌਰ ਤੇ ਆਲੋਚਕ ਨੇ, ਉਹ ਇਹ ਕਹਿੰਦੇ ਆ ਕਿ ਫਿਰ ਮਾਘੀ ਮੇਲੇ ਦੇ ਉੱਤੇ ਸਾਰਾ ਬਿਰਤਾਂਤ ਉਲਟਾਉਣ ਦੀ ਕੋਸ਼ਿਸ਼ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੀਤੀ। ਜਦੋਂ ਮਤਾ ਪਵਾਇਆ ਜਾਂਦਾ ਹੈ ਫਕਰੇ ਕੌਮ ਵਾਪਸ ਦਿਵਾਉਣ ਦਾ, ਜਦੋਂ ਇਹ ਕਿਹਾ ਜਾਂਦਾ ਹੈ ਕਿ ਮੈਂ ਤੇ ਉੱਥੇ ਸਭ ਕੁਝ ਮੰਨ ਲਿਆ ਪਰ ਕੀਤਾ ਨਹੀਂ, ਕਹਿੰਦੇ ਇੱਕ ਪਾਸੇ ਮੰਨੀ ਗਏ, ਦੂਜੇ ਪਾਸੇ ਮੁਕਰੀ ਗਏ।
ਨਹੀਂ, ਮਤਾ ਸੰਗਤ ਵੱਲੋਂ ਬੇਨਤੀ ਹੈ, ਤੁਸੀਂ ਪੜ੍ਹਿਆ ਹੋਊ, ਬੇਨਤੀ ਕਿਹਾ, ਅਪੀਲ ਬੇਨਤੀ ਕੀਤੀ ਹੈ, ਕੋਈ ਹੁਕਮ ਥੋੜ੍ਹੀ ਹੈ। ਸਿੰਘ ਸਾਹਿਬਾਨ ਨੂੰ ਬੇਨਤੀ ਕਰ ਸਕਦੇ ਆ, ਵੱਡਾ ਸੰਗਤ ਦਾ ਹਜ਼ਾਰਾਂ ਦਾ ਇਕੱਠ ਵੀ ਬੇਨਤੀ ਕਰਦਾ ਹੈ, ਬੇਨਤੀ ਕੀਤੀ ਹੈ, ਨਾ ਕਿ ਕੋਈ ਡਿਕਟੇਟ। ਦੂਜਾ ਸੁਖਬੀਰ ਸਿੰਘ ਬਾਦਲ ਤਾਂ ਇਹ ਵਰਕਰ ਮੇਲੇ 'ਚ ਗੱਲ ਹੋ ਰਹੀ ਹੈ ਵੀ ਅਸੀਂ ਇਹ ਬੰਦੇ ਮੁੱਕਰ ਰਹੇ ਆ ਉੱਥੇ ਜਾ ਕੇ, ਅਸੀਂ ਕਿਹਾ ਵੀ ਠੀਕ ਹੈ, ਤਰਕ ਦਲੀਲਾਂ ਵੈਸੇ ਆਪਾਂ ਬਰਬਲੀ ਗੱਲ ਮੈਂ ਕਰ ਰਿਹਾ ਵੀ ਨਾ ਇੰਨਾ ਸਬੂਤ ਹੈ ਨਾ ਸੀ ਤੇ ਨਾ ਕਰ ਸਕਦੇ ਹੈ, ਪਰ ਸਿਰਫ ਗੁਰੂ ਦੇ ਤਖਤ ਦੀ ਤੇ ਇੱਕ ਆਗੂ ਹੋਣ ਦਾ ਸਬੂਤ ਦਿੱਤਾ। ਇਹ ਹੁੰਦੀ ਹੈ ਯੋਗਤਾ। ਇਹ ਲੋਕ ਤਾਂ ਤੁਸੀਂ ਵੇਖੋ ਇਹਨਾਂ ਦੀ ਕੀ ਕ੍ਰੈਡੀਬਿਲਟੀ ਹੈ। ਇਹ ਲੋਕ ਕਦੇ ਸਰਾਹ ਰਹੇ ਹੁੰਦੇ ਆ, ਕਦੇ ਗਾਲਾਂ ਕੱਢ ਰਹੇ ਹੁੰਦੇ ਆ। ਸੁਖਬੀਰ ਸਿੰਘ ਬਾਦਲ ਗੁਰੂ ਦਾ ਸਿੱਖ ਭਾਣੇ 'ਚ ਰਹਿੰਦਾ, ਉਹਦੇ ਖਿਲਾਫ ਦਮ ਲੈ ਲੈ, ਝੂਟੀਆਂ ਲੈ ਲੈ, ਕਿਤੇ ਕੈਪਟਨ ਦੇ ਰੂਪ ਦੇ ਵਿੱਚ, ਮਨਪ੍ਰੀਤ ਦੇ ਰੂਪ ਦੇ ਵਿੱਚ, ਤੁਸੀਂ ਵੇਖਿਆ ਚੰਨੀ ਦੇ ਰੂਪ ਦੇ ਵਿੱਚ, ਰਾਜੇ ਵੜਿੰਗ ਦੇ ਰੂਪ ਦੇ ਵਿੱਚ, ਸਿੱਧੂ ਦੇ ਰੂਪ ਦੇ ਵਿੱਚ, ਜਾਖੜ ਦੇ ਰੂਪ ਦੇ ਵਿੱਚ, ਬੈਂਸਾਂ ਦੇ ਰੂਪ ਦੇ ਵਿੱਚ, ਬੜੇ ਚਿਹਰੇ bhagwant mann ਦੇ ਰੂਪ 'ਚ ਬਦਲ ਕੇ ਆਉਂਦੇ ਆ। ਉਹ ਗੁਰੂ ਦਾ ਸਿੱਖ ਭਾਣੇ 'ਚ ਰਹਿੰਦਾ, ਪਰ ਉਹਦੀ ਚੁੱਪ ਗੁਰੂ ਦਾ ਭਾਣਾ, ਜਦੋਂ ਉਹ ਲੋਕ ਉਹਨੂੰ ਸਰਾਉਂਦੇ ਆ ਨਾ ਇੰਟਰਵਿਊਆਂ ਦਾ, ਤੁਹਾਡਿਆਂ ਇੰਟਰਵਿਊਆਂ 'ਚ ਹੀ ਵੀ ਯਾਰ ਦਿਲ ਦਾ ਬੰਦਾ ਘੈਂਟ ਹੈ ਸੁਖਬੀਰ ਸਿੰਘ ਬਾਦਲ, ਤਾਂ ਗੁਰੂ ਦੇ ਸਿੱਖ ਦੀ ਜਿੱਤ ਹੁੰਦੀ ਹੈ, ਜਿੱਤ ਹੁੰਦੀ ਹੈ।
ਜੇ ਦਿਲ ਦੇ ਘੈਂਟ ਨੇ, ਜੇ ਸਾਰਾ ਕੁਝ ਠੀਕ ਹੈ ਤੇ ਸਾਰੇ ਲੋਕ ਨਾਲ ਕਿਉਂ ਨਹੀਂ ਤੁਰਦੇ? ਵੋਟ ਬੈਂਕ 'ਚ ਕਿਉਂ ਨਹੀਂ ਬਦਲਾਅ ਆ ਰਿਹਾ, ਘਟਦਾ ਜਾ ਰਿਹਾ, ਨਿਘਾਰ ਹੀ ਆਉਂਦਾ ਜਾ ਰਿਹਾ?
ਨਹੀਂ, ਉਤਰਾਅ ਚੜ੍ਹਾਅ ਆਉਂਦੇ ਐ, ਪਰ ਉਸ ਗੁਰੂ ਦੇ ਸਿੱਖ ਦੀ ਤਾਂ ਸੰਗਤ ਸਨਮਾਨ ਉਹਦੀ ਘਰ ਦੀ ਲਗਾਤਾਰ 20 ਸਾਲ ਹੋ ਚੱਲੇ ਹੋ ਜਾਣਗੇ, ਲਗਾਤਾਰ ਚੌਥੀ ਵਾਰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੀ ਮੈਂਬਰ ਹੈ। ਤੇ ਆਪਾਂ ਨੂੰ ਬੱਚੇ ਬੱਚੇ ਨੂੰ ਪਤਾ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਲੜਦਾ ਕਲੀਅਰ ਸੀ, ਪਰ ਉਹ ਕਹਿੰਦਾ ਨਹੀਂ ਯਾਰ ਪਾਰਟੀ ਸਭ ਵਾਸਤੇ। ਪਰ ਇਹਦਾ ਕੁਛ ਤਾਂ ਜਿਹੜੇ ਦਾਗੀ ਜੋਕਾਂ ਚਿੰਬੜੀਆਂ ਹੋਈਆਂ, ਜਿਹੜੇ ਨਾ ਕਰਦੇ ਸੀ ਨਾ ਕਰਨ ਦਿੰਦੇ ਐ। ਤੁਸੀਂ ਇਹ ਦੇਖੋ ਜਿੰਨੀ ਐਨਰਜੀ ਇਹ ਪੰਥ ਨੂੰ ਕੌਮ ਨੂੰ ਕਮਜ਼ੋਰ ਕਰਨ ਤੇ ਲਾ ਰਹੇ ਐ, ਜੇ ਤਕੜੀ ਕਰਨ ਤੇ ਲਾਉਂਦੇ ਤਾਂ ਅੱਜ ਨੂੰ ਸਰਕਾਰ ਨਾ ਹੁੰਦੀ। ਪਰ ਨਹੀਂ, ਕਿਉਂਕਿ ਇਹਨਾਂ ਦੀਆਂ ਤਾਰਾਂ ਦਿੱਲੀ ਨੇ। ਦਿੱਲੀ ਕਦੇ ਨਹੀਂ ਚਾਹੁੰਦੀ ਕਿ ਸਿੱਖਾਂ ਦੀ ਲੜਾਈ ਲੜੋ, ਪੰਜਾਬ ਦੀ ਲੜਾਈ ਲੜੋ। ਇਹਨਾਂ ਦੀ ਜ਼ਬਾਨ ਤਾਂ ਜ਼ਬਤ ਹੋਈਆਂ, ਪਰ ਸੁਖਬੀਰ ਸਿੰਘ ਬਾਦਲ ਦਾ ਏਰੀਆ ਤਾਂ ਚੜ੍ਹਦੀ ਕਲਾ 'ਚ ਹੈ ਨਾ, ਉਹ ਤਾਂ ਲੋਕਾਂ ਵੱਲੋਂ ਪ੍ਰਵਾਨ ਹੈ। ਗਿੱਦੜਬਾਹਾ ਤੇ ਬੱਲੇ ਬੱਲੇ ਸੀ ਬੱਚੇ ਬੱਚੇ ਨੂੰ, ਪਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਐਮਪੀ ਤਾਂ ਬਹੁਤ ਭੇਜਦੇ ਆ, ਪਰ ਬੀਬਾ ਹਰਸਿਮਰਤ ਕੌਰ ਬਾਦਲ ਹੀ ਹੈ ਜਿਹੜੀ ਅਮਿਤ ਸ਼ਾਹ ਨੂੰ ਮੂੰਹ ਤੇ ਟੋਕਿਆ ਕਿ ਸਾਡੇ ਬੰਦੀ ਸਿੰਘਾਂ ਦੀ ਗੱਲ ਨਹੀਂ ਤੂੰ ਕਰ ਰਿਹਾ, ਸਾਡੇ ਬੰਦੀ ਸਿੰਘਾਂ ਦਾ ਮਸਲਾ ਹੱਲ ਕਰ। ਤੁਸੀਂ ਵੇਖਿਆ ਕਿਸਾਨਾਂ ਦਾ, ਮਜ਼ਦੂਰਾਂ ਦਾ, ਤੇ ਮਿਨਿਸਟਰੀ ਨੂੰ ਠੋਕਰ ਮਾਰੀ ਹੈ। ਲਾਲਚ ਨਹੀਂ ਕੋਈ ਪਦਵੀ ਦੇ, ਇੱਥੇ ਗਨਮੈਨ, ਇੱਥੇ ਗੱਡੀਆਂ, ਇੱਥੇ ਕੋਠੀਆਂ ਪਿੱਛੇ ਵੜ ਜਾਂਦੇ ਨੇ, ਪਰ ਸੁਖਬੀਰ ਸਿੰਘ ਬਾਦਲ ਕਹਿੰਦਾ ਨਹੀਂ, ਮੈਨੂੰ ਕੌਮ, ਪੰਥ, ਪੰਜਾਬ, ਪੰਜਾਬ ਦੇ ਲੋਕ ਪਿਆਰੇ ਹੈ। ਨਾ ਇੰਡੀਆ ਗਠਬੰਧਨ 'ਚ ਨਾ ਐਨਡੀਏ 'ਚ ਬੋਤਾ ਸਿੰਘ ਗਰਜਾ ਸਿੰਘ ਦੇ ਸੇਧ ਲੈਂਦੇ ਹੋਏ ਵਿਚਾਲੇ ਖੜ ਗਿਆ ਕਿ ਮੈਂ ਪੰਜਾਬ ਨਾਲ ਆ, ਕੌਮ ਨਾਲ ਆ, ਸਿੱਖਾਂ ਨਾਲ ਹੈ।
ਫਿਰ ਅੱਜ ਤੱਕ shiromani akali dal ਠੋਕ ਕੇ ਲੋਕਾਂ ਨੂੰ ਇਹ ਕਿਉਂ ਨਹੀਂ ਕਹਿੰਦਾ ਕਿ ਜਿਨ੍ਹਾਂ ਦੀਆਂ ਤਾਰਾਂ ਦਿੱਲੀ ਜੁੜੀਆਂ ਉਹਨਾਂ ਨਾਲ ਅਸੀਂ ਜ਼ਿੰਦਗੀ ਭਰ ਆਉਣ ਵਾਲੇ ਸਮੇਂ 'ਚ ਕਦੇ ਤਾਰ ਨਹੀਂ ਜੋੜਾਂਗੇ? ਕਿਉਂ ਨਹੀਂ ਕਹਿੰਦੇ?
ਨਹੀਂ, ਤਾਰਾਂ ਮਤਲਬ ਤਾਰਾਂ ਜੋੜਨ ਦੀ ਗੱਲ ਪੋਲੀਟੀਕਲ ਲਾਈਨ ਚੱਲ ਰਿਹਾ ਸੀ ਅਲਾਇੰਸ।
ਨਹੀਂ, ਅਲਾਇੰਸ ਹੋਣਾ ਵੀ ਤੇ ਤਾਰ ਜੁੜਨੀ ਹੁੰਦੀ ਹੈ ਨਾ।
ਨਹੀਂ ਨਹੀਂ ਜੀ, ਜਦੋਂ ਕੌਮ ਵਾਸਤੇ ਹੈ ਨਾ, ਜੇ ਤਾਂ ਮਿਨਿਸਟਰੀ ਲੈਣ ਵਾਸਤੇ ਰਲੀਏ ਅਸੀਂ। ਅੱਜ ਵੀ ਇਹ ਦਾਗੀ ਕੀ ਕਹਿ ਰਹੇ ਹੈ ਕਿ ਜੀ ਬੀਜੇਪੀ ਤਾਂ ਕਹਿੰਦੀ ਸੀ ਸਾਨੂੰ ਹਾਰਨ ਵਾਲੀਆਂ 5 ਸੀਟਾਂ ਦੇ ਦਿਓ, ਕਹਿੰਦੇ ਆ ਨਾ, ਤੁਸੀਂ ਰੱਖੜਾ ਸਾਹਿਬ ਦੀ ਸੁਣੀ ਆ ਨਾ ਇੰਟਰਵਿਊ। ਪਰ ਜੇ ਸਮਝੌਤਾ ਕਰਦਾ ਸੁਖਬੀਰ ਸਿੰਘ ਬਾਦਲ ਜਾਂ ਅੱਜ ਜਾਂ ਉਹਦੇ, ਉਹਦੀ ਘਰ ਦੀ ਤਾਂ ਮਿਨਿਸਟਰ ਬਣਦੀ ਹੈ ਨਾ, ਨਿੱਜੀ ਸਵਾਰਥ। ਪਰ ਨਹੀਂ, ਉਹ ਕਹਿੰਦਾ ਯਾਰ ਸਾਨੂੰ ਮਿਨਿਸਟਰੀਆਂ ਨਹੀਂ, ਸਾਨੂੰ ਪੰਜਾਬ ਚਾਹੀਦਾ, ਪੰਜਾਬ ਦੇ ਸਾਡੇ ਬੰਦੀ ਸਿੰਘਾਂ ਦਾ ਮਸਲਾ ਹੱਲ ਕਰੋ।
ਸਾਡੇ ਕਿਸਾਨਾਂ ਦਾ ਮਸਲਾ ਹੱਲ ਕਰੋ। ਸਾਡੀਆਂ ਸੰਸਥਾਵਾਂ ਤੋੜ ਰਹੇ ਹੋ ਜਿਹਦੇ ਵਾਸਤੇ ਹਜ਼ਾਰਾਂ ਕੁਰਬਾਨੀਆਂ ਹੋਈਆਂ, ਤੇ ਉਹ ਸਾਡੇ ਕਰੋ ਤਾਂ ਸਾਡੇ ਕੀ ਇਹ ਪੋਲੀਟੀਕਲ ਦੇਸ਼ ਦੇ ਵਿੱਚ ਡੈਮੋਕ੍ਰੇਸੀ ਹੈ?
ਮਤਲਬ ਇਹਨਾਂ ਮੁੱਦਿਆਂ ਉੱਤੇ ਉਹ ਹਾਮੀ ਭਰਦੇ ਆ, ਫਿਰ ਅਲਾਈਅੰਸ ਹੋਊਗਾ।
ਬਿਲਕੁਲ ਬਿਲਕੁਲ, ਪਹਿਲਾਂ ਕੌਮ ਹੈ, ਪਹਿਲਾਂ ਪੰਜਾਬ ਹੈ, ਪੰਜਾਬ ਦੇ ਮੁੱਦੇ ਹੈ, ਨਾ ਕਿ ਇਹ ਸਾਡੀ ਮਿਨਿਸਟਰੀ, ਨਾ ਕਿ ਸਾਨੂੰ ਚੌਧਰ। ਪਰ ਅੱਜ ਦਾ ਸਵਾਰਥੀ ਯੁੱਗ ਆਪਾਂ ਵੇਖ ਰਹੇ ਹਾਂ, ਹਰ ਇੱਕ ਤੇ ਸਵਾਰਥ ਭਾਰੂ ਹੈ, ਪਰ ਉਹ ਗੁਰੂ ਦਾ ਸਿੱਖ ਜਿੱਥੇ ਵਿਜ਼ਨ ਵਾਲਾ ਡਿਵੈਲਪਮੈਂਟ, ਵਿਕਾਸ ਜੋ ਕੀਤਾ, ਜਦੋਂ ਸੜਕਾਂ ਤੇ ਲੰਘਦੇ ਆ ਉਹ ਚੇਤੇ ਆਉਂਦਾ, ਉਹ ਸੁਖਬੀਰ ਸਿਆਂ ਜੇ ਤੂੰ ਨਾ ਬਣਾਉਂਦਾ, ਜਿਹੜੇ ਹਿਸਾਬ ਨਾਲ ਟ੍ਰੈਫਿਕ ਹੋਈ ਹੈ ਕਿੱਥੋਂ ਦੀ ਲੰਘਿਆ ਕਰਦੇ, ਜੇ ਤੂੰ ਲਾਈਟ ਨਾ ਪੈਦਾ ਕਰਦਾ, ਜਿਹੜੇ ਹਿਸਾਬ ਨਾਲ ਮੰਗ ਉੱਠੀ ਹੈ ਕਿੱਥੋਂ ਪੂਰੀ ਹੁੰਦੀ। ਉਹ ਵਿਜ਼ਨ ਵਾਲਾ ਕਬੱਡੀ ਵਰਲਡ ਕੱਪ, ਮੁੱਖ ਮੰਤਰੀ ਵਿਕਾਸ, ਉਹ ਤੋਂ ਬਾਅਦ ਸਟੈਂਡ ਕਿ ਅੱਜ ਮਿਨਿਸਟਰੀ ਮਿਲ ਰਹੀ ਹੈ ਸੈਂਟਰ ਦੀ, ਕਹਿੰਦਾ ਨਹੀਂ ਪੰਜਾਬ ਨਾਲ ਹੈ। ਦੂਸ਼ਣਬਾਜ਼ੀ ਹੋ ਰਹੀ ਹੈ, ਗਰੀਮਾ ਡਿੱਗ ਕੇ, ਮਿਆਰ ਡਿੱਗ ਕੇ, ਪਰ ਉਹ ਕਹਿੰਦਾ ਨਹੀਂ।
ਝੱਬਰ ਜੀ, ਜੇ ਤੁਹਾਨੂੰ ਇਹ ਸਾਰੀਆਂ ਗੱਲਾਂ ਚੇਤੇ ਆ, ਤੁਹਾਡੇ ਕੁਝ ਹੋਰ ਸਾਥੀ ਹੋਣਗੇ, ਸੁਖਬੀਰ ਸਿੰਘ ਬਾਦਲ ਦੀਆਂ ਸਾਰੀਆਂ ਪ੍ਰਾਪਤੀਆਂ ਚੇਤੇ ਆ ਜਾਂ ਗਿਣਾਉਂਦੇ ਆ ਮੀਡੀਆ ਤੇ, ਲੋਕ ਪੰਜਾਬ ਦੇ ਕਿਉਂ ਨਹੀਂ ਸੁਖਬੀਰ ਸਿੰਘ ਬਾਦਲ ਦੀ ਉਸ ਪ੍ਰਾਪਤੀ ਨੂੰ ਸਭ ਤੋਂ ਵੱਡੀਆਂ ਪ੍ਰਾਪਤੀਆਂ ਗਿਣਦੇ?
ਬਿਲਕੁਲ, ਪ੍ਰਾਪਤੀਆਂ ਗਿਣਕੀ 2012 ਦੇ ਵਿੱਚ ਦੁਬਾਰੇ ਬਣਾਈ ਸੀ। ਠੀਕ ਹੈ, ਰੋਜ਼ ਹੀ ਥੋੜ੍ਹੀ ਹੈ ਵੀ ਇੱਕ ਬੰਦੇ ਦੀ ਰਾਜ ਚੱਲੇ। ਠੀਕ ਹੈ, ਉਤਰਾਅ ਚੜ੍ਹਾਅ ਬਦਲਾਅ ਆਉਂਦਾ, ਸੰਘਰਸ਼ ਹੈ, ਸੰਘਰਸ਼ ਕਰ ਰਹੇ ਹਾਂ ਕੌਮ ਪਿੱਛੇ। ਸਾਨੂੰ ਮਾਣ ਹੈ ਕਿ ਜਿਹੜੀ ਚਿੱਟੀ ਚਾਦਰ ਦੇ ਨੂੰ ਦਾਗਾਂ ਨਾਲ ਭਰਨ ਦੀ ਕੋਸ਼ਿਸ਼ ਕੀਤੀ ਸੀ ਦਿੱਲੀ ਦੀਆਂ ਸਰਕਾਰਾਂ ਨੇ, ਜ਼ੁਬਾਨ ਰਾਹੀਂ ਪਾਰਟੀਆਂ ਨੇ, ਕਾਂਗਰਸ ਨੇ, ਆਮ ਆਦਮੀ ਨੇ, ਬੀਜੇਪੀ ਨੇ, ਅਕਾਲੀ ਲੀਡਰਸ਼ਿਪ ਤੇ ਦੂਸ਼ਣਬਾਜ਼ੀ ਕੀਤੀ ਸੀ, ਘਟੀਆ ਤੋਂ ਘਟੀਆ ਦਾਗ ਲਾਉਣ ਦੀ। ਅੱਜ IT ਵਿੰਗਾਂ ਦੀ ਗੱਲ ਹੋ ਰਹੀ ਹੈ ਨਾ, ਤੁਸੀਂ ਵੇਖਿਆ ਸੀ ਉਸ ਗੁਰਸਿੱਖ ਪਰਿਵਾਰ ਬਾਰੇ ਪਿਛਲੇ ਸਮੇਂ ਦੇ ਵਿੱਚ ਕੀ ਕੁਛ ਬੋਲਿਆ ਗਿਆ, ਉਹਨਾਂ ਦੀਆਂ ਬੱਚੀਆਂ ਬਾਰੇ, ਇੱਕ ਗੁਰਸਿੱਖ ਬੀਬੀ, ਬੀਬੀ ਹਰਸਿਮਰਤ ਕੌਰ ਬਾਰੇ, ਪਰ ਗੁਰੂ ਦੇ ਭੈ 'ਚ ਰਹੇ ਤੇ ਅੱਜ ਉਹ ਚਿੱਟੀ ਚਾਦਰ ਬਰਕਰਾਰ ਹੈ। ਨਾ ਦਿੱਲੀ ਦੀਆਂ ਸਰਕਾਰਾਂ, ਨਾ ਸੂਬੇ ਦੀਆਂ ਸਰਕਾਰਾਂ ਇੱਕ ਵੀ ਅਕਾਲੀ ਲੀਡਰ ਨੂੰ ਕਟਹਿਰੇ 'ਚ ਖੜਾ ਨਹੀਂ ਕਰ ਸਕੇ।
ਮੇਰਾ ਇੱਕ ਆਖਰੀ ਸਵਾਲ, ਗੱਲਾਂ ਹੋਰ ਵੀ ਬਹੁਤ ਨੇ। ਤੁਸੀਂ ਕਹਿੰਦੇ ਹੋ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ, ਮਾਣ ਨੂੰ, ਸੰਸਥਾਵਾਂ ਨੂੰ ਢਾਹ ਲਾ ਰਹੇ ਆ ਉਹ ਵਿਰੋਧੀ ਜਿਹੜੇ ਸੁਖਬੀਰ ਬਾਦਲ ਦੇ ਵਿਰੋਧੀ ਹੈ। ਉਹ ਕਹਿੰਦੇ ਆ ਕਿ ਸਭ ਤੋਂ ਵੱਧ ਘਾਣ ਹੀ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀ ਜਾਂ ਇਹ ਕਹਿ ਲਓ ਕਿ ਉਹਨਾਂ ਦੇ ਸਮਰਥਕ ਕਰ ਰਹੇ ਆ। ਫਿਰ ਅਕਾਲ ਤਖਤ ਸਾਹਿਬ ਨੂੰ ਬਚਾਉਣ ਦੀ ਗੱਲ ਕੌਣ ਕਰ ਰਿਹਾ?
ਨਹੀਂ, ਇਕੱਲਾ ਸੁਖਬੀਰ ਵਿਰੋਧੀ ਗੱਲ ਨਹੀਂ ਹੋ ਰਹੀ ਇੱਥੇ, ਪੰਥ ਵਿਰੋਧੀ, ਕੌਮ ਵਿਰੋਧੀ, ਅਕਾਲੀ ਦਲ ਵਿਰੋਧੀ ਗੱਲ ਹੋ ਰਹੀ ਹੈ। ਸੁਖਬੀਰ ਸਿੰਘ ਬਾਦਲ ਦੀ ਕੀ ਹੈਸੀਅਤ ਹੈ? ਉਹ ਅਕਾਲੀ ਦਲ ਦਾ ਪ੍ਰਧਾਨ ਹੈ ਨਾ, ਉਹ ਕੰਡਿਆਂ ਦੀ ਨਹੀਂ।
ਹੁਣ ਤਾਂ ਨਹੀਂ।
ਸੁਣੋ, ਟਾਰਗੇਟ ਅੱਜ ਤਾਂ ਹੀ ਤਾਂ ਮੈਂ ਕਹਿਣਾ 6 ਮਹੀਨੇ ਹੋ ਗਏ ਜੀ ਅਸਤੀਫਾ ਦੇ ਰੱਖਿਆ, ਪਰ ਉਹ ਗੁਰੂ ਦੇ ਸਿੱਖ ਤੋਂ ਜਦੋਂ ਕਿਸੇ ਦੀ ਗੱਲ ਆਉਂਦੀ ਹੈ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਬਾਦਲ ਪਰਿਵਾਰ 8 ਸਾਲ ਹੋ ਗਏ ਸੱਤਾ ਤੋਂ ਪਰੇ ਹੈ, ਪਰ ਡਰ ਹੈ ਕਿਉਂਕਿ ਵਿਜ਼ਨ ਵਾਲਾ ਇਨਸਾਨ ਹੈ, ਉਹ ਸੱਚਾ ਇਨਸਾਨ ਹੈ, ਉਹ ਦਲੇਰ ਇਨਸਾਨ ਹੈ, ਉਹ ਲੋਕਾਂ ਪਿੱਛੇ ਖੜਨ ਵਾਲਾ ਇਨਸਾਨ ਹੈ, ਉਹ ਸੰਘਰਸ਼ੀ ਇਨਸਾਨ ਹੈ, ਉਹ ਮੂਹਰੇ ਆਊਗਾ ਕਿਉਂਕਿ ਲੋੜ ਹੈ ਅੱਜ ਪੰਜਾਬ ਨੂੰ ਇਹੋ ਜਿਹੇ ਨਿੱਡਰ ਦਲੇਰ ਆਗੂ ਦੀ, ਜਿਹੜਾ ਹਰ ਇੱਕ ਕਸਵੱਟੀ ਤੇ ਖਰਾ ਉਤਰਦਾ ਹੋਵੇ, ਉਹੋ ਜਿਹੇ ਆਗੂ ਦੀ ਲੋੜ ਹੈ। ਤਾਈਓ ਡਰ ਹੋ ਰਿਹਾ ਇਹਨਾਂ ਨੂੰ, ਜਿਨ੍ਹਾਂ ਨੇ ਗੱਲਾਂ ਦਾ ਕੜਾਹ ਬਣਾਇਆ ਸੀ, ਜਿਨ੍ਹਾਂ ਨੇ ਗੱਲਾਂ ਦੀ ਖਿਚੜੀ ਪਕਾਈ ਸੀ। ਪਰ ਲੋਕ ਕਹਿੰਦੇ ਆ ਵੀ ਗੱਲਾਂ ਨਾਲ ਢਿੱਡ ਨਹੀਂ ਭਰਦਾ, ਗੱਲਾਂ ਨਾਲ ਸੜਕਾਂ ਜਾਂ ਪਾਲਿਸੀਆਂ ਸਕੀਮਾਂ ਨਹੀਂ ਹੁੰਦੀਆਂ। ਜੋ ਪੰਜਾਬ ਦੇ ਵਿੱਚ ਜੋ ਕੁਛ ਹੋ ਰਿਹਾ, ਇਹ ਗੱਲਾਂ ਨਾਲ ਨਹੀਂ ਪੂਰਾ ਹੁੰਦਾ। ਇਹਦੇ ਵਾਸਤੇ ਯੋਗ ਆਗੂ ਦੀ ਲੋੜ ਹੈ। ਉਹ ਯੋਗ ਆਗੂ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਹੈ, ਚਾਹੇ ਘਰੇ ਬੈਠਾਗਾ, ਪਰ ਲੋਕਾਂ ਦੀ ਆਵਾਮ ਦੀ ਆਵਾਜ਼ ਹੈ ਕਿ ਸਿੰਘ ਸਾਹਿਬ ਨੇ ਸੰਦੇਸ਼ ਦਿੱਤਾ ਕਿ ਭਾਈ ਸਿੱਖ ਸਿਆਸਤ ਤਕੜੀ ਕਰੋ, ਤੇ ਤਾਂ 30 ਲੱਖ ਭਰਤੀ ਹੋਈ ਹੈ। ਗੁਰੂ ਦੇ ਸਿੱਖਾਂ ਨੇ ਆਪਦਾ ਟਾਈਮ ਕੱਢ ਕੇ, ਸਮਾਂ ਕੱਢ ਕੇ, ਦਸਾਂ ਨਹੁੰ ਦੀ ਕਿਰਤ ਦੇ ਵਿੱਚੋਂ ਤੇਲ ਫੂਕ ਕੇ ਭਰਤੀ ਕੀਤੀ ਹੈ। ਦਸਾਂ ਨਹੁੰ ਦੀ ਕਿਰਤ ਦੇ ਵਿੱਚੋਂ 10-10 ਰੁਪਏ ਭਰਤੀ ਕੀਤੀ ਹੈ। ਕਿਉਂ? ਅਕਾਲ ਤਖਤ ਸਾਹਿਬ ਦਾ ਹੁਕਮ ਹੈ ਕਿ ਸਿੱਖ ਰਾਜਨੀਤੀ ਤਕੜੀ ਕਰੋ। ਸਿੱਖ ਰਾਜਨੀਤੀ ਯੋਗ ਆਗੂ ਦੀ ਅਗਵਾਈ ਦੇ ਵਿੱਚ ਹੀ ਹੋਊ, ਜਿਹਤੇ ਗੁਰੂ ਦੀ ਇੰਨੀ ਕਿਰਪਾ ਹੈ ਕਿ ਅੱਜ ਜਵਾਈ ਵੀ ਗੁਰਸਿੱਖ ਮਿਲਿਆ ਗੁਰੂ ਦੀ ਕਿਰਪਾ ਨਾਲ। ਇੱਥੇ ਗੱਲਾਂ ਵੱਡੀਆਂ ਹੋ ਜਾਂਦੀਆਂ ਕਿ ਮੈਂ ਕੌਮ ਦਾ ਲੰਬੜਦਾਰ ਹਾਂ, ਪਰ ਮੁੰਡਾ ਨਹੀਂ ਆਖੇ ਲੱਗਦਾ ਜਿਹਨੂੰ ਆਪਦੀ ਵਿਰਾਸਤ ਦੇਣੀ ਹੈ, ਆਪਦੀ ਪ੍ਰਾਪਰਟੀ ਦੇਣੀ ਹੈ, ਜਿਹਨੂੰ ਆਖੇ 'ਚ ਰਹਿਣਾ ਚਾਹੀਦਾ। ਪਰ ਗੁਰੂ ਨੇ ਕਿਰਪਾ ਕੀਤੀ ਹੈ। ਤੁਸੀਂ ਫੰਕਸ਼ਨ ਵੇਖੇ ਹੈ ਕਿ ਕਿਵੇਂ ਇੱਕ ਆਗੂ ਹੈ ਕੌਮ ਦਾ, ਵੀ ਆਗੂ ਵਾਸਤੇ ਬਹੁਤ ਨਿਯਮ ਕਾਨੂੰਨ ਡਿਸਪਲਨ ਹੁੰਦਾਗਾ, ਤੇ ਉਹ ਯੋਗਤਾ ਪੂਰੀ ਕੀਤੀ ਹੈ ਤੇ ਗੁਰੂ ਆਸਰੇ ਗੁਰੂ ਭੈ ਦੇ ਵਿੱਚ ਰਹਿ ਕੇ ਚੱਲਦੇ ਆ। ਤੁਸੀਂ ਵੇਖਿਆ, ਸੋ ਹਰ ਇੱਕ ਕਸਵੱਟੀ ਤੇ ਸੁਖਬੀਰ ਸਿੰਘ ਬਾਦਲ ਖਰਾ ਉਤਰਦਾ। ਮੈਂ ਤਾਂ ਵਾਰ-ਵਾਰ ਕਹਿ ਰਿਹਾ ਕਿ ਉਹਨੂੰ ਆਗੂ ਬਣਾਉਣਾ ਚਾਹੀਦਾ।
ਤੁਸੀਂ ਖੂਬੀਆਂ ਬਹੁਤ ਗਿਣਾਈਆਂ। ਤੁਸੀਂ ਨਿੱਜੀ ਤੌਰ ਤੇ ਜਦੋਂ ਮੰਥਨ ਕੀਤਾ ਕਿ ਇੰਨਾ ਖਲਾਰਾ ਪਿਆ, ਕੋਈ ਤੇ ਵਿਰਲ ਰਹੀ ਹੋਣੀ ਹੈ। ਅਖੀਰ 'ਚ ਕੋਈ ਸਲਾਹ ਵੀ ਦੇਣੀ ਚਾਹੁੰਦੇ ਹੋ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੂੰ, shiromani akali dal ਵਾਲਿਆਂ ਨੂੰ, ਕਿ ਥੋੜ੍ਹਾ ਬਹੁਤ ਆਪਾਂ ਨੂੰ ਵੀ ਖਿਆਲ ਰੱਖਣ ਦੀ ਲੋੜ ਹੈ, ਤਾਂ ਹੀ ਵਿਰਲ 'ਚ ਹੱਥ ਮਾਰਦਾ ਕੋਈ?
ਨਹੀਂ, ਪੂਰਾ ਖਿਆਲ ਰੱਖਦੇ ਆ, ਪਰ ਇਹ ਪੰਛੀ ਇਕੱਲਾ ਸ਼ਿਕਾਰੀ ਵਾਲੇ ਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਗੱਲ ਕਰਦੇ ਹੁੰਦੇ ਸੀ ਕਿ ਜੇ ਗੁਰੂ ਨਾਨਕ ਦੇ ਸਿਧਾਂਤ ਤੇ ਚੱਲੋਗੇ, ਬਾਬਰ ਨੂੰ ਜਾਬਰ ਕਹੋਗੇ, ਸਰਬੱਤ ਦੇ ਭਲੇ ਦਾ ਕਾਰਜ ਦੇ ਕਨਸੈਪਟ ਤੇ ਚੱਲੋਗੇ, ਤਾਂ ਫਿਰ ਦਿੱਕਤਾਂ ਤਾਂ ਆਉਣਗੀਆਂ, ਨਿਸ਼ਾਨੇ ਤਾਂ ਬਣੋਗੀ, ਪਰ ਹਾਂ ਡਿਸਪਲਿਨ 'ਚ ਚੱਲੋ, ਗੁਰੂ ਦੇ ਆਸਰੇ ਚੱਲੋ, ਕੌਮ ਦੀ ਚੜ੍ਹਦੀ ਕਲਾ ਹੋਊ। ਅਸੀਂ ਅਕਸਰ ਸੁਣਦੇ ਹਾਂ ਕਿ ਸਾਡੀਆਂ ਬੀਬੀਆਂ ਮੰਨੂ ਦੀ ਜੇਲ੍ਹ ਦੇ ਵਿੱਚ ਬਹਿ ਕੇ ਪੜ੍ਹਦੀਆਂ ਸੀ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਇਆ ਹੋਏ ਸਪਰਿੰਗ ਵਾਂਗਾਂ ਸੀ। 30 ਲੱਖ ਭਰਤੀ ਤਾਈਓ ਹੋਈ ਹੈ, ਅੱਗੇ ਨਹੀਂ ਕਿਤੇ ਹੋਈ ਸੀ। ਜਿੰਨਾ ਸਿੱਖ ਕੌਮ ਨੂੰ ਦੱਬੋਗੇ ਜੰਪ ਮਾਰੂ। ਇਹ ਦੇਸ਼ ਦੀਆਂ ਏਜੰਸੀਆਂ ਨੂੰ ਸਮਝ ਲੈਣਾ ਚਾਹੀਦਾ। ਅਸੀਂ ਮੁਗਲ ਨਾਲ ਵੀ ਲੜਾਈ ਲੜੀ ਹੈ, ਅੰਗਰੇਜ਼ ਨਾਲ ਵੀ ਲੜਾਈ ਲੜੀ ਹੈ, ਤੇ ਜਿਹੜੀਆਂ ਫੋਰਸਾਂ ਹੁਣ ਪੰਜਾਬ ਵਿਰੋਧੀ ਹੈ, ਕੌਮ ਵਿਰੋਧੀ ਹੈ, ਤੇ ਉਹਨਾਂ ਨਾਲ ਵੀ ਲੜ ਰਹੇ ਹਾਂ।
ਜੀ, ਬਹੁਤ ਸ਼ੁਕਰੀਆ ਜੀ। SGPC member Gurpreet Singh Jhabbar, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ। ਇਹਨਾਂ ਨੂੰ ਤਾਂ ਪੂਰਾ ਮਾਣ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਤੇ ਉਹਨਾਂ ਦੀ ਲੀਡਰਸ਼ਿਪ ਦੇ ਉੱਤੇ, ਔਰ ਇਹਨਾਂ ਨੇ ਕਿਹਾ ਕਿ ਜਿਹੜੇ ਸਾਡੇ ਵਿਰੋਧੀ ਹੈ ਕਿਉਂ ਚਾਲਾਂ ਚੱਲਦੇ, ਉਹਨਾਂ ਦੀਆਂ ਤਾਰਾਂ ਕਿੱਥੇ ਜੁੜੀਆਂ, ਇਹ ਸਾਰੀਆਂ ਗੱਲਾਂ ਤਾਂ ਹੋਈਆਂ। ਹੁਣ ਅਕਾਲ ਤਖਤ ਸਾਹਿਬ ਨੂੰ ਲੈ ਕੇ ਢਾਹ ਕੌਣ ਲਾ ਰਿਹਾ ਹੈ, ਬਚਾ ਕੌਣ ਰਿਹਾ, ਇਹ ਜਿਹੜੀ ਲੜਾਈ ਜਾਂ ਇਹ ਸਾਰੀ ਚਰਚਾ ਹੈ, ਜਿਹੜੇ ਇਹਨਾਂ ਨੇ ਵਿਚਾਰ ਰੱਖੇ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਕਿਹੜੀ ਗੱਲ ਨਾਲ ਸਹਿਮਤੀ ਰੱਖਦੇ ਹੋ ਤੇ ਕਿਹੜੀ ਨਾਲ ਅਸਹਿਮਤੀ ਰੱਖਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।